ਅਸਲਾਮ ਅਲੈਕਮ ਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ?
ਅਸਲਾਮ ਅਲੈਕੁਮ ਜੀ, ਸਤਿ ਸ਼੍ਰੀ ਅਕਾਲ ਜੀ ਆਇਆਂ ਨੂੰ।
ਲਹਿੰਦੇ ਪੰਜਾਬ ਤਰਫੋਂ ਯਾਸਰ ਤੁਹਾਡਾ ਸਵਾਗਤ ਕਰਦਾ ਹੈ ਤੇ ਭਾਈ ਇਸਮਾਇਲ ਨਾਲ ਬੈਠੇ ਨੇ।
ਸਲਾਮ ਹੋ ਗਿਆ।
ਔਰ ਉਮੀਦ ਕਰਦੇ ਹਾਂ ਠੀਕ ਹੋਵੋਗੇ ਔਰ ਚੜ੍ਹਦੀ ਕਲਾ 'ਚ ਹੋਵੋਗੇ। ਔਰ ਅੱਜ ਅਸੀਂ ਗੱਲ ਕਰਾਂਗੇ ਡਾਕਟਰ Satinder Sartaaj ਸਾਹਿਬ, ਉਹਨਾਂ ਦਾ ਇੰਟਰਵਿਊ ਹੈ। SimiChahal ਸਾਹਿਬ ਬੈਠੇ ਨਾਲ ਉਹਨਾਂ ਦੇ ਔਰ ਸਿਮਰਨਜੋਤ, ਉਹਨਾਂ ਦੇ ਇੰਟਰਵਿਊ ਕੀਤਾ ਇਹਨਾਂ ਦਾ SimranjotMakkar ਸਾਹਿਬ ਨੇ, SMTV ਵਾਲੇ। ਬੜੇ ਮਤਲਬ ਕਿ ਸੀਰੀਅਸ ਕਿਸਮ ਦਾ ਸ਼ੋਅ ਕਰਦੇ ਨੇ, ਬੜਾ ਇੱਕ ਇੰਟੈਲੈਕਚੁਅਲ ਪਰਸਨੈਲਿਟੀ ਨੇ ਔਰ ਉਹਨਾਂ ਦੀ ਖਾਸ ਤੌਰ ਦੇ ਨਾਲ ਸ਼ੋਅ ਦੀ ਇਸ ਸਪੈਸ਼ਲਿਟੀ ਹੈ ਕਿ ਉਹ ਜਿੰਨੇ ਵੀ ਲੋਕ ਉਹਨਾਂ ਬੁਲਾਏ ਹੁੰਦੇ ਨੇ, ਜਿਹੜੇ ਵੀ ਲੋਕ ਆਉਂਦੇ ਨੇ, ਉਹ ਬੜੇ ਕ੍ਰੈਡੀਬਲ ਔਰ ਉਹਨਾਂ ਦੀ ਕੋਸ਼ਿਸ਼ ਹੁੰਦੀ ਕਿ ਕੋਈ ਵੈਲਿਊ ਐਡੀਸ਼ਨ ਕਰਨ ਪੰਜਾਬੀ ਲਿਟਰੇਚਰ ਵਿੱਚ ਔਰ ਸੁਸਾਇਟੀ ਜਿਹੜੀ ਪੰਜਾਬੀ ਨੂੰ ਲਾਈਕ ਕਰਦੀ, ਲਹਿੰਦੇ ਚੜ੍ਹਦੇ ਪੰਜਾਬ ਨਾਲ ਬੜੇ ਸ਼ੌਕ ਨਾਲ ਸੁਣਦੇ ਨੇ।
ਹੂੰ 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 ਹੂੰ
ਸਿਮਰਨਜੋਤ ਸਾਹਿਬ ਜਿਹੜੇ ਨੇ, ਉਹਨਾਂ ਦੀ ਆਪਣੀ ਇੱਕ ਮਤਲਬ ਕਿ ਥਾਟ ਹੈ ਔਰ ਮੈਂ ਤੁਹਾਡਾ ਉਹਨਾਂ ਦਾ ਇੱਕ ਇੰਟਰਵਿਊ ਹੈ Satinder Sartaaj ਸਾਹਿਬ ਦਾ, ਬੱਚਿਆਂ ਦੇ ਆਪਣਾ ਹਵਾਲੇ ਨਾਲ,
ਐਜੂਕੇਸ਼ਨ ਦੇ ਹਵਾਲੇ ਨਾਲ, ਉਹਨਾਂ ਦੀ ਗਰੂਮਿੰਗ ਦੇ ਹਵਾਲੇ ਨਾਲ ਹੈ। ਜੈਸਾ ਕਿ ਯਾਰ ਸਾਹਿਬ ਨੇ ਪਹਿਲੇ ਵੀ ਦੱਸਿਆ ਕਿ ਡਾਕਟਰ Satinder Sartaaj ਸਾਹਿਬ ਔਰ ਬਿਲਕੁਲ ਐਜੂਕੇਸ਼ਨ ਵਾਸਤੇ, ਪੰਜਾਬੀ ਕਲਚਰ ਵਾਸਤੇ ਬਹੁਤ ਹੀ ਵਧੀਆ ਇਹ ਇੱਕ ਟਾਕਰਾ ਕਹਿ ਲਓ ਜਾਂ ਇੱਕ ਗੱਲਬਾਤ ਹੈ। ਤੇ ਯਾਰ ਸਾਹਿਬ, ਚਲਾਓ ਫਿਰ ਇਹਤੇ ਗੱਲ ਕਰਦੇ ਹਾਂ।
ਪੰਜਾਬੀ ਮਿਊਜ਼ਿਕ ਦੇ PhD ਉਹਨਾਂ ਦੀ, ਸੋਲਫੁਲ ਮਿਊਜ਼ਿਕ ਯਾਨੀ ਕਿ ਸੂਫੀ ਮਿਊਜ਼ਿਕ ਦੇ ਉੱਤੇ ਉਹਨਾਂ ਦੀ PhD ਹੈ ਤੇ ਬਹੁਤ ਬੜੇ ਪੰਜਾਬੀ ਮਿਊਜ਼ਿਕ ਦੀ ਬਹੁਤ ਬੜੀ ਇੱਕ ਪਰਸਨੈਲਿਟੀ ਹੈ ਚੜ੍ਹਦੇ ਪੰਜਾਬ ਵਿੱਚ, ਜਿਹੜੇ Satinder Sartaaj ਸਾਹਿਬ ਨੇ, ਕਿਉਂਕਿ ਬੇਤਾਜ ਬਾਦਸ਼ਾਹ ਨੇ, ਕਿੰਗ ਨੇ, ਕਿਉਂਕਿ ਮੈਂ ਵੇਖਿਆ ਉਹਨਾਂ ਵਰਗਾ ਕੋਈ ਵੀ ਨਹੀਂ।
ਕਿਆ ਬਾਤ, ਕਿਆ ਬਾਤ, ਬਿਲਕੁਲ ਜੀ, ਬਿਲਕੁਲ ਜੀ, ਬੇਤਾਜ ਬਾਦਸ਼ਾਹ ਨੇ, ਕਿੰਗ ਨੇ, ਬਿਲਕੁਲ।
ਡਿਗਰੀਆਂ ਦੀ ਦੌੜ 'ਚ ਜਿਵੇਂ ਅਸੀਂ ਕੰਧਾਂ 'ਚ ਵੱਜ ਰਹੇ ਹਾਂ, ਉੱਥੇ ਸਕਿੱਲ ਦੀ ਅਹਿਮੀਅਤ ਨੂੰ ਕੌਣ ਪਛਾਣੂਗਾ?
ਮਤਲਬ ਮੈਂ ਇੱਕ ਐਸੇ ਪੇਰੈਂਟ ਨੂੰ ਜਾਣਦਾ ਜਿਨ੍ਹਾਂ ਦਾ ਇੰਨਾ ਜ਼ਿਆਦਾ ਪ੍ਰੈਸ਼ਰ ਆ ਆਪਣੇ ਬੱਚਿਆਂ ਤੇ, ਮੈਨੂੰ ਲੱਗਦਾ ਯਾਰ ਉਹਨਾਂ ਦੀ ਜ਼ਿੰਦਗੀ, ਮਤਲਬ ਮੈਂ ਤੁਹਾਨੂੰ ਇੰਟਰਵਿਊ ਤੋਂ ਬਾਅਦ ਚ ਦੱਸ ਦੂੰਗਾ। ਤੇ ਨਰਕ ਤਾਂ ਨਹੀਂ ਕਹਿ ਸਕਦੇ, ਪਰ ਪਤਾ ਕੀ ਹੈ, ਮਾਪੇ ਕਦੇ ਵੀ ਬੱਚਿਆਂ ਦੀ ਜ਼ਿੰਦਗੀ ਨਰਕ ਨਹੀਂ ਬਣਾਉਂਦੇ।
ਨਰਕ ਬਣਾਈ ਹੋਈ ਹੈ।
ਉਹਨਾਂ ਨੂੰ ਲੱਗਦਾ ਕਿ ਉਹ ਸੋਹਣੀ ਬਣਾ ਰਿਹਾ, ਪਰ ਉਹ ਨਰਕ ਬਣ ਰਹੀ ਹੁੰਦੀ, ਇਸ ਗੱਲ ਦਾ ਉਹਨਾਂ ਨੂੰ ਇਲਮ ਨਹੀਂ ਹੁੰਦਾ।
Knowingly. Yeah. Yeah.
ਬੜਾ ਪੈਰਲਲ ਜਿਹਾ ਨੈਰੇਟਿਵ ਦੇ ਰਹੇ ਹੋ ਦੋਨਾਂ ਗੱਲਾਂ ਦਾ।
ਇੱਕ ਇੰਗਲਿਸ਼ ਦਾ ਕੋਟ ਹੈ ਕਿ out of sight out of mind, ਤੇ ਤੁਸੀਂ ਕਿਸੇ ਦੀਆਂ ਅੱਖਾਂ ਤੋਂ ਪਰੋਖੇ ਹੋਏ, ਤੁਸੀਂ ਦਿਲ ਚੋਂ ਵੀ ਨਿਕਲ ਗਏ। ਇੱਕ ਇੰਗਲਿਸ਼ ਦੀ ਕੋਟ ਆ ਕਿ absence makes the heart grow fonder, ਤੇ ਜਦੋਂ ਕਿਸੇ ਦੀ ਹਾਜ਼ਰੀ ਨਹੀਂ ਰਹਿੰਦੀ, ਤੁਹਾਨੂੰ ਉਹਦੀ ਅਹਿਮੀਅਤ ਤੇ ਉਹਦਾ ਅਹਿਸਾਸ ਜ਼ਿਆਦਾ ਹੁੰਦਾ, ਉਹਦੀ ਕਮੀ ਜ਼ਿਆਦਾ ਮਹਿਸੂਸ ਹੁੰਦੀ। ਹੁਣ ਮੈਨੂੰ ਦੱਸੋ ਕਿਹੜੀ ਚੀਜ਼ ਸਹੀ ਹੈ ਤੇ ਕਿਹੜੀ ਨਹੀਂ।
ਦੋਨੋਂ ਸਹੀ ਨੇ।
ਹਾਂਜੀ
ਅਸੀਂ ਸ਼ਾਇਰ ਦੇ ਫਸਟ ਹਾਫ 'ਚ ਤੁਹਾਡਾ ਰਾਅ ਜਿਹਾ ਇੱਕ ਇਮੇਜ ਦੇਖੀ, ਜਿੱਥੇ ਮੇਰੇ ਖਿਆਲ ਖੁੱਲ ਕੇ ਜਿਹਨੂੰ ਕਹਿੰਦੇ ਨਾ ਤੁਸੀਂ ਐਕਟਿੰਗ ਕੀਤੀ।
ਹਾਂਜੀ, ਅੱਛਾ
ਇਸ ਤੋਂ ਪਹਿਲਾਂ ਬਹੁਤ ਸੀਰੀਅਸ, ਚਾਹੇ ਕਲੀ ਜੋਟਾ ਬਹੁਤ ਹੀ ਸੈਂਸਿਟਿਵ, ਬਹੁਤ ਹੀ ਗੰਭੀਰਤਾ ਵਾਲਾ ਵਿਸ਼ਾ, ਸੁਸਾਇਟੀ ਚੋਂ
ਜੀ
ਜੀ,
ਇੱਕ ਮਰਦ ਪ੍ਰਧਾਨ ਸਾਈਕੋਲੋਜੀ ਚੋਂ ਕਿਵੇਂ ਅਸੀਂ ਉਹਨੂੰ ਚੋਟ ਕਰਦੇ ਹਾਂ। ਉਦੋਂ ਪਿਛਲੀਆਂ ਫਿਲਮਾਂ ਵੀ, ਬਲੈਕ ਪ੍ਰਿੰਸ ਤਾਂ ਉਹ ਤਾਂ ਬੜੀ ਡਿਫਰੈਂਟ ਗੱਲ ਸੀ।
ਜੀ।
ਹਾਂਜੀ।
ਤੁਸੀਂ ਪਰਸਨਲੀ ਵੀ ਇਦਾਂ ਹੁੰਦੇ ਜਾ ਰਹੇ ਹੋ, ਮੈਂ ਦੇਖ ਰਿਹਾ ਤੁਹਾਨੂੰ ਕਿ ਤੁਹਾਡੀ ਇਨਕਲੀਨੇਸ਼ਨ ਥੋੜੀ ਜਿਹੀ ਇੱਧਰ ਹੋ ਗਈ ਹੈ।
ਕਿ ਮੈਂ ਜਾ ਕੇ ਸਟੇਜ ਤੇ ਗਿਆ, ਜਾਂਦੇ ਨੇ ਮੈਂ ਕਿਹਾ ਕਿ if you think that you are listening to the Dr. SatinderSartaaj, who was very shy, reluctant, introvert, less spoken and all, I am not that person anymore. ਮੈਂ ਸਟੇਜ ਤੇ ਗੱਲ ਕਹੀ ਹੈ PNE।
ਥੋੜਾ ਸੁਣਾਓਗੇ ਭਾਜੀ ਪਲੀਜ਼, ਤੁਹਾਡੀ ਇਜਾਜ਼ਤ ਹੈ ਜੀ? 2 ਮਿੰਟ ਅਸੀਂ।
ਹਾਂਜੀ ਹਾਂਜੀ, ਪਲੀਜ਼। ਮੈਂ ਤਾਂ sir, when I'm with him, ਮੈਂ ਆਡੀਅੰਸ ਹਾਂ।
ਇਰਸ਼ਾਦ ਬੋਲੋ ਜੀ ਫਿਰ।
ਇਰਸ਼ਾਦ।
ਉਹ ਨਹੀਂ ਨਹੀਂ, ਉਹ ਤਾਂ ਵੈਸੇ ਇੰਨਾ ਉਹ ਇੰਨੀ ਇਰਸ਼ਾਦ ਵਾਲੀ ਚੀਜ਼ ਹੈ ਨਹੀਂ ਕਿ ਉਹ ਪਰਦੇ ਕਰਤੇ ਬੰਦ ਸਵੇਰਾ ਹੋਇਆ ਹੀ ਨਹੀਂ, ਇਹ ਕਿਹਾ ਆਸ਼ਿਕ ਜੋ ਟੁੱਟ ਕੇ ਰੋਇਆ ਹੀ ਨਹੀਂ।
ਮੈਂ ਤਾਂ
ਵਾਹ, ਕੀ ਬਾਤ!
ਵਾਹ।
ਪਰਦੇ ਕਰਤੇ ਬੰਦ ਸਵੇਰਾ ਹੋਇਆ ਹੀ ਨਹੀਂ, ਇਹ ਕਿਹਾ ਆਸ਼ਿਕ ਜੋ ਟੁੱਟ ਕੇ ਰੋਇਆ ਹੀ ਨਹੀਂ।
ਹਾਏ
ਇੰਨੇ ਮੋਤੀ ਇੰਨੇ ਮਾਣਕ ਹਿਜਰਾਂ ਦੇ, ਇੰਨੇ ਮੋਤੀ
ਹਾਏ
ਇੰਨੇ ਮਾਣਕ ਹਿਜਰਾਂ।
ਇੰਨੇ ਮਾਣਕ ਹਿਜਰਾਂ ਦੇ, ਉਹਨਾਂ ਦਾ ਕਮਲੇ ਨੇ ਹਾਰ ਪਰੋਇਆ ਹੀ ਨਹੀਂ।
ਵਾਹ ਵਾਹ
ਹਾਏ, ਕੀ ਬਾਤ!
ਕੀ ਤਸਵੀਰਾਂ ਦੇਖ ਜਗਾਉਣਾ ਯਾਦਾਂ ਨੂੰ, ਕੀ ਤਸਵੀਰਾਂ ਦੇਖ ਜਗਾਉਣਾ ਯਾਦਾਂ ਨੂੰ, ਸਾਰੀ ਰਾਤ ਉਹ ਇਸੇ ਕਰਕੇ ਸੋਇਆ ਹੀ ਨਹੀਂ।
ਜਿਉਂਦਾ ਰਹਿ। ਹਾਏ,
ਵਾਹ ਵਾਹ।
ਵਾਹ ਜੀ ਵਾਹ, ਕੀ ਬਾਤ!
ਦੇਸ਼ ਦੀ ਵੱਡੀ ਹਸਤੀ ਵਿਕਾਸ ਦਿਵਿਆ ਕੀਰਤੀ ਸਰ, 2-3 ਦਿਨ ਪਹਿਲਾਂ ਉਹਨਾਂ ਦੀ ਇੱਕ ਰੀਲ ਸਾਹਮਣੇ ਆਈ ਜਿੱਥੇ ਉਹਨਾਂ ਨੇ ਇੱਕ ਸ਼ੇਰ ਸੁਣਾਇਆ, ਬੜਾ ਪਿਆਰਾ ਸ਼ੇਰ ਸੀ ਕਿ ਫਿਤੂਰ ਹੋਤਾ ਹੈ ਹਰ ਉਮਰ ਮੇਂ ਜੁਦਾ, ਖਿਲੌਣਾ, ਮਾਸ਼ੂਕਾ, ਰੁਤਬਾ ਔਰ ਖੁਦਾ।
ਵਾਹ, ਕੀ ਬਾਤ!
ਪਰ ਇਹਦੇ 'ਚ ਮੇਰੇ ਜ਼ਿਹਨ 'ਚ ਇੱਕ ਗੱਲ ਆਈ ਕਿ ਇਹਦੇ 'ਚ ਵਿੱਦਿਆ ਕਿਉਂ ਨਹੀਂ ਸੀ? ਸ਼ਾਇਰ ਦੇ ਜ਼ਿਹਨ 'ਚ ਇਹ ਕਿਉਂ ਨਹੀਂ ਆਇਆ ਕਿ ਕਿਸੇ ਦਾ ਪ੍ਰਾਇਓਰਟੀ ਕਿਸੇ ਉਮਰ 'ਚ ਐਜੂਕੇਸ਼ਨ ਵੀ ਹੋਣੀ ਚਾਹੀਦੀ ਹੈ?
ਵਾਹ, ਸਲੂਟ ਹੈ ਭਾਈ।
ਔਰ ਨਾਲ ਹੀ ਇਹ ਖਿਆਲ ਆਇਆ ਕਿ ਸਾਡੇ ਸਿਨੇਮੇ ਦੇ ਵਿੱਚ ਸਭ ਤੋਂ ਵੱਡਾ ਮਿਸਿੰਗ ਹੈ ਕਿ ਕਦੇ ਐਜੂਕੇਸ਼ਨ ਸਿਸਟਮ ਤੇ ਕਟਾਕਸ਼ ਕਰਦੀ ਉਸ ਤਰ੍ਹਾਂ ਦੀ ਫਿਲਮ ਨਹੀਂ ਆਈ ਜਿਹਦੀ ਸਾਨੂੰ ਲੋੜ ਹੈ, ਜਿਹੜੀ ਸਾਨੂੰ ਆਪਣੇ ਵਰਗੀ ਲੱਗੇ, ਬਹੁਤਾ ਗਿਆਨ ਵੀ ਨਾ ਦੇਵੇ, ਐਂਟਰਟੇਨ ਵੀ ਕਰੇ, ਪਰ at the end of the day ਸਾਨੂੰ ਇਹ ਸਮਝ ਆਵੇ ਕਿ ਸਕਿੱਲ ਤੇ ਡਿਗਰੀਆਂ ਦੀ ਦੌੜ 'ਚ ਮੋਸਟ ਇੰਪੋਰਟੈਂਟ ਕੀ ਹੈ।
ਵਾਹ, ਹਾਂ, ਵਾਹ,
ਤਾਂ ਅੱਜ ਇਸੇ ਬਾਰੇ ਗੱਲਬਾਤ ਕਰਾਂਗੇ।
ਕੀ ਥੀਮ ਹੈ ਸਰ, ਕੀ ਸੋਚ ਹੈ।
ਸਾਡੇ ਨਾਲ ਪੰਜਾਬ ਦੇ ਮਹਾਨ ਸ਼ਾਇਰ, ਐਕਟਰ ਔਰ ਬਾਕਮਾਲ ਇਨਸਾਨ Satinder Sartaaj ਸਾਹਿਬ, ਬਹੁਤ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ।
ਔਰ ਮੇਰੇ ਫੇਵਰੇਟ ਤੇ ਬਹੁਤ ਬਿਊਟੀਫੁਲ SimiChahal ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਜੀ, ਬਹੁਤ ਵਧੀਆ।
ਠੀਕ ਹੋ ਤੁਸੀਂ? ਸਰਤਾਜ ਭਾਜੀ, ਤੁਹਾਡੇ ਤੋਂ ਸ਼ੁਰੂ ਕਰਨਾ ਚਾਹੁੰਦਾ, ਜਿਹੜਾ ਸਕਿੱਲ ਤੇ ਡਿਗਰੀ ਵਾਲੀ ਮੈਂ ਗੱਲ ਕੀਤੀ ਹੈ, ਤੁਹਾਨੂੰ ਕੀ ਇੰਪੋਰਟੈਂਟ ਲੱਗਦਾ ਕਿ ਡਿਗਰੀਆਂ ਦੀ ਦੌੜ 'ਚ ਜਿਵੇਂ ਅਸੀਂ ਕੰਧਾਂ 'ਚ ਵੱਜ ਰਹੇ ਹਾਂ, ਉੱਥੇ ਸਕਿੱਲ ਦੀ ਅਹਿਮੀਅਤ ਨੂੰ ਕੌਣ ਪਛਾਣੂਗਾ?
ਹਾਂਜੀ, ਇਹਦਾ ਮੱਕੜ ਸਾਹਿਬ ਇੰਨਾ ਆਸਾਨ ਜਵਾਬ ਨਹੀਂ ਹੋ ਸਕਦਾ, ਕਿਉਂਕਿ ਸਾਨੂੰ ਥੋੜ੍ਹਾ ਜਿਹਾ ਜਿਹਨੂੰ ਕੀ ਕਹਿੰਦੇ ਹੁੰਦੇ ਆ ਕਿ ਰਿਐਲਿਟੀ ਵੀ ਦੇਖਣੀ ਪਏਗੀ। ਜੇ ਯਕਦਮ ਅਸੀਂ ਇਹ ਕਹੀਏ ਕਿ ਜਿਹੜੇ ਤੁਸੀਂ ਦੋ ਲਫ਼ਜ਼ ਲਾਏ ਆ ਕਿ ਇੱਕ ਤਾਂ ਡਿਗਰੀ ਐਂਡ ਦੂਸਰਾ ਸਕਿੱਲ, ਹਾਂ, ਜਿੰਨੀ ਹੁਣ ਤੱਕ ਦੀ ਸਾਡੀ ਐਜੂਕੇਸ਼ਨ ਦਾ ਸਿਨੈਰੀਓ ਆ, ਖਾਸ ਤੌਰ 'ਤੇ ਇਸ ਕੰਟਰੀ ਦਾ, ਵੈਸੇ ਤਕਰੀਬਨ ਈਸਟਰਨ ਡਾਇਸਪੋਰਾ ਦਾ ਜਿੰਨਾ ਵੀ ਹੈਗਾ,
ਸਕਿੱਲ।
ਉਹ ਇੱਕਦਮ ਸ਼ਿਫਟ ਨਹੀਂ ਵੱਜਣਾ ਉਹਦੇ 'ਚ। ਇਹ ਹੋ ਸਕਦਾ ਕਿ ਡਿਗਰੀਜ਼ ਦੀ ਅਹਿਮੀਅਤ ਨਾਲ ਰੱਖਦੇ ਰੱਖਦੇ ਹੋਏ ਸਕਿੱਲਸ ਦੀ ਇੰਪੋਰਟੈਂਸ ਨੂੰ ਨਾਲ ਅਡਾਪਟ ਕੀਤਾ ਜਾਵੇ, ਪ੍ਰਾਇਓਰਟਾਈਜ਼ ਕੀਤਾ ਜਾਵੇ।
ਵੰਡਰਫੁਲ।
ਬਿਲਕੁਲ।
ਜਿੱਦਾਂ ਤੁਸੀਂ ਵਿਕਾਸ ਸਰ ਦਾ ਨਾਮ ਲਿਆ ਤੇ ਉਹ ਮੇਰੇ ਬੜੇ ਅਜ਼ੀਜ਼ ਦੋਸਤ ਆ ਔਰ ਅਸੀਂ ਇਸ ਫਿਲਮ ਦੀ ਫਸਟ ਡਿਸਕਸ਼ਨ ਆ ਜਿਹੜੀ after first draft of the screenplay ਕੀਤਾ ਸੀਗਾ ਦਿੱਲੀ। ਅਸੀਂ ਸਾਰੇ ਰਾਈਟਰ, ਡਾਇਰੈਕਟਰ, ਮੈਂ, ਅਸੀਂ ਦੋਸਤ ਸੀਗੇ। ਮੈਂ ਅੱਗੇ US ਜਾਣਾ ਸੀ ਤੇ ਮੈਂ ਕਿਹਾ ਚਲੋ ਆਪਾਂ ਜਾਂਦੇ ਹੋਏ ਕਰ ਜਾਈਏ, ਜਾ ਕੇ ਤੁਸੀਂ ਉਹ ਕਰ ਲਓ। ਉਹਨਾਂ ਦੇ ਜ਼ਿਹਨ 'ਚ ਵੀ ਇਦਾਂ ਦੀ ਇੱਕ ਉਹ ਸੋਚ ਰਹੇ ਆ ਕੋਈ ਯੂਨੀਵਰਸਿਟੀ ਕ੍ਰੀਏਟ ਕਰਨ ਦੀ, ਤੇ ਮੇਰੇ ਜ਼ਿਹਨ 'ਚ ਪੈਰਲਲੀ ਇੱਕ ਥਾਟ ਆ ਸੀਗਾ, ਹਮੇਸ਼ਾ ਹੀ ਰਹਿੰਦਾ ਕਿ ਜਿਹੜੀ ਚੀਜ਼ ਦਾ ਸਾਡੀ ਜ਼ਿੰਦਗੀ ਨਾਲ ਸਿੱਧਾ ਰਾਬਤਾ ਨਹੀਂ ਆ, ਆਪਾਂ ਉਹਨੂੰ ਸਿਸਟਮ ਨਹੀਂ ਕਹਿ ਸਕਦਾ, ਸਬਜੈਕਟ ਵਾਈਜ਼, ਸਿਲੇਬਸ ਵਾਈਜ਼ ਥੋੜਾ ਘਟਾ ਲਈਏ ਤੇ ਜਿਹਦਾ ਸਿੱਧਾ ਰਾਬਤਾ ਹੈਗਾ ਉਹਨੂੰ ਸਿਲੇਬਸ ਥੋੜਾ
ਕਨੈਕਸ਼ਨ।
ਵਧਾ।
ਐਡੀਸ਼ਨ ਕਰ ਲਈਏ ਵੀ ਇਹ ਚੀਜ਼ਾਂ ਐਡ ਕਰ ਲਈਏ। ਫਰਜ਼ ਕਰੋ ਕੋਈ ਵੀ ਤੁਸੀਂ ਸਬਜੈਕਟ ਲਓ, ਕੈਮਿਸਟਰੀ ਲੈ ਲਓ, ਫਿਲਾਸਫੀ ਲੈ ਲਓ, ਜਿਹੜੀਆਂ ਜਿਹੜੀਆਂ ਚੀਜ਼ਾਂ ਤੁਹਾਨੂੰ ਲੱਗਦੀਆਂ ਕਿ ਆਫਟਰ ਐਜੂਕੇਸ਼ਨ ਵੀ ਨਾਲ ਰਹਿਣੀਆਂ, ਸਾਡੇ ਕੰਮ ਆਉਣੀਆਂ, ਉਹ ਚੀਜ਼ਾਂ ਥੋੜ੍ਹੀਆਂ ਐਡ ਔਨ ਹੋ ਜਾਣਗੀਆਂ ਤੇ ਉਹਦਾ ਬੈਨੀਫਿਟ ਹੋ ਜਾਊਗਾ।
ਇਹ ਇੰਡੀਵਿਜੂਅਲ ਟੂ ਇੰਡੀਵਿਜੂਅਲ ਵੇਰੀ ਕਰੂਗਾ। ਮਿਸਾਲ ਦੇ ਤੌਰ ਤੇ ਤੁਹਾਨੂੰ ਮਿਊਜ਼ਿਕ ਪਸੰਦ ਸੀ, ਇਹਨਾਂ ਨੂੰ ਐਕਟਿੰਗ ਪਸੰਦ ਸੀ, ਮੈਨੂੰ ਜਰਨਲਿਜ਼ਮ ਸੀ, ਤਾਂ ਬਹੁਤ ਮੁੱਢਲੀ ਉਮਰ ਦੇ ਵਿੱਚ ਸਾਨੂੰ ਉਹ ਚੂਜ਼ ਕਰਨ ਦਾ ਮੌਕਾ ਮਿਲ ਜੇ।
ਹਾਂ, ਤੁਸੀਂ ਨਹੀਂ, ਇਹ ਨਹੀਂ, ਨਹੀਂ, ਉਹ ਨਹੀਂ, ਉਹ ਤਾਂ
ਨਹੀਂ,
Too young.
ਜਿੱਦਾਂ ਤੁਹਾਡੀ ਉਮਰ ਦੀ ਤੌਫੀਕ ਆ ਉਹ ਉਦਾਂ ਹੀ ਰਹਿਣਾ ਕਿ ਤੁਸੀਂ ਪਹਿਲਾਂ ਊੜਾ ਐੜਾ ਹੀ ਸਿੱਖੋਗੇ, ਫਿਰ ਪਹਿਲੀ ਕਵਿਤਾ ਕੋਈ ਪੜ੍ਹੋਗੇ, ਫਿਰ ਕੋਈ ਮਤਲਬ ਫਲਸਫਾ ਪੜ੍ਹੋਗੇ।
ਓਕੇ।
ਉਹ ਜਿਹੜੀ ਏਜਿੰਗ ਆ ਉਹ ਤਾਂ ਉਦਾਂ ਹੀ ਹੋਣੀ ਆ, ਉਹਦੇ ਨਾਲ ਕੋਈ ਕੰਪਰੋਮਾਈਜ਼ ਨਹੀਂ।
ਉਹਦੇ ਨਾਲ ਕੋਈ ਕੰਪਰੋਮਾਈਜ਼ ਨਹੀਂ। ਤੁਸੀਂ ਕਹਿ ਰਹੇ ਹੋ ਜਿਹੜੀ ਬੇਸਿਕ ਸਕੂਲਿੰਗ ਹੈ ਸਾਡੀ ਜਾਂ ਅਸੀਂ
ਹਾਂ,
Yeah.
University ਜਾ ਰਹੇ ਹਾਂ, ਉਹਦੇ ਨਾਲ ਕੋਈ ਕੰਪਰੋਮਾਈਜ਼ ਨਹੀਂ ਹੈ।
ਉਹਦਾ ਬਸ ਕੋਈ ਕੰਪਰੋਮਾਈਜ਼ ਨਹੀਂ ਆ। ਉਹਦੇ ਵਿੱਚ ਐਡੀਸ਼ਨਸ ਨਾਲ ਕੀ ਹੋਣੀ ਆ, ਫਰਜ਼ ਕਰੋ ਜੇ ਸਕੂਲ ਆ ਪੰਜਵੀਂ ਜਾਂ ਅੱਠਵੀਂ ਜਾਂ 10ਵੀਂ ਤੱਕ ਜਿਹੜਾ ਤੁਸੀਂ ਮੈਥ ਪੜ੍ਹਦੇ ਸੀ, ਉਹਦੇ ਵਿੱਚ ਜਿਹੜੇ ਬੀਟਾ ਡੀ ਜੇ ਮੈਨੂੰ ਨਹੀਂ ਆਉਂਦੇ।
ਤੁਹਾਨੂੰ ਵੀ ਮੇਰੇ ਤਰ੍ਹਾਂ ਨਹੀਂ ਆਉਂਦੇ?
ਹਾਂ,
ਤੁਹਾਨੂੰ ਆਉਂਦੇ?
Cos theta,
ਨਹੀਂ, ਕਿਸੇ ਨੂੰ ਵੀ ਨਹੀਂ ਆਉਂਦੇ ਜੀ
Cos
sin theta.
ਉਹ।
theta.
ਨਹੀਂ ਆਉਂਦੇ?
ਹਾਂ, ਅੱਜ ਕੋਈ
Cos theta. ਮੈਂ
ਇਹਨਾਂ ਤੇ ਅਸੀਂ ਵੀ ਬੜੀ ਕੁੱਟ ਖਾਧੀ।
ਜ਼ਿਕਰ ਕਰਦਾ ਸੀਗਾ।
ਮੈਥ ਸਾਨੂੰ ਤਿੰਨਾਂ ਨੂੰ ਹੀ।
ਸੀਐਮ ਸਾਹਿਬ ਨੇ ਵੀ ਇੱਕ ਦਿਨ ਬੋਲਿਆ ਸੀ, ਤੁਹਾਡੇ ਜੇ ਧਿਆਨ 'ਚ ਹੋਵੇ ਤਾਂ,
ਅੱਛਾ, ਓਕੇ, ਨਹੀਂ
ਅੱਛਾ।
ਕਿ ਇਹ ਜਿਹੜੇ ਪੜ੍ਹਾਏ ਜਾ ਰਹੇ, ਉਹਦਾ ਕੀ ਫਾਇਦਾ ਹੋ ਰਿਹਾ ਅੱਜ ਤੱਕ?
ਮੈਂ
ਕਹਿੰਦੇ ਉਹਦਾ, ਹਾਲਾਂਕਿ ਉਹਨਾਂ ਨੇ ਬੜੇ ਮਜ਼ਾਕ 'ਚ ਕਿਹਾ ਸੀਗਾ ਵੀ ਕਦੇ ਤੁਸੀਂ cos theta ਜਾਂ tan theta ਲਾ ਕੇ ਕੇਲੇ ਖਰੀਦੇ ਆ?
ਯੈਸ।
ਪਰ ਮੈਨੂੰ ਜਿੱਦਾਂ ਮੇਰੀ ਮੱਕੜ ਸਾਹਿਬ ਇਹ ਆਦਤ ਹੈ ਕਿ ਮੈਂ ਸ਼ੁਰੂ ਤੋਂ ਮਤਲਬ ਇੱਦਾਂ ਬਿਲਕੁਲ ਭੰਡਦਾ ਨਹੀਂ ਕਿਸੇ ਚੀਜ਼ ਨੂੰ। ਮੈਨੂੰ ਇਹ ਲੱਗਦਾ ਕਿ ਕੋਈ ਨਾ ਕੋਈ ਰੀਜ਼ਨਿੰਗ ਜ਼ਰੂਰ ਹੁੰਦੀ ਹੈ ਕਿਸੇ ਚੀਜ਼ ਪਿੱਛੇ। ਮੇਰੀ ਲਾਸਟ ਪੋਇਮ ਇਹ ਆ, ਮੈਂ ਇਹਨਾਂ ਨੂੰ ਵੀ ਮੈਂ ਦੱਸੀ ਸੀਗੀ ਕਿ ਪੂਰੀ ਤਰ੍ਹਾਂ ਸੁਣੇ ਬਿਨਾ ਸੋਚੇ ਬਿਨਾ ਹੀ ਜੇ ਗੱਲ ਨੂੰ ਨਕਾਰਤਾ,
ਜੀ
ਬਹੁਤ ਵਧੀਆ।
ਮੰਨ ਕੇ ਚੱਲੋ ਕਿ ਤੁਸੀਂ ਆਉਣ ਵਾਲੇ ਕਾਫੀ ਮੌਕਿਆਂ ਨੂੰ ਮਾਰਤਾ।
ਆਉਣ ਵਾਲੇ।
ਵਾਹ।
ਯਾ।
ਇਹ ਮੇਰੀ ਲਾਸਟ ਪੋਇਮ ਹੈ, ਮੈਂ ਸਿਰਸੇ ਤੋਂ ਵਾਪਸ ਚੰਡੀਗੜ੍ਹ ਆਉਂਦੇ ਹੋਏ ਲਿਖੀ।
ਮੋਤੀ ਪਰੋ ਰਹੇ ਨੇ ਅੱਜ ਤੇ।
ਜਦੋਂ ਤੁਸੀਂ ਕਹੋਗੇ ਮੈਂ ਤੁਹਾਨੂੰ ਸਾਰੀ ਸੁਣਾ ਦੂੰਗਾ। ਉਹਦਾ 'ਚ ਇਹੀ ਫਿਨੋਮੀਨਨ ਹੈ ਕਿ ਮੈਂ ਹਰੇਕ ਬੰਦੇ ਨੂੰ ਇਹ ਕਦੀ
ਅੱਛਾ, ਇਹ ਮੈਂ ਤੁਹਾਨੂੰ ਗੱਲ ਦੱਸਾਂ, Satinder Sartaaj ਸਾਹਿਬ ਨੂੰ, ਓਏ ਹੋਏ, ਯਕੀਨ ਕਰੋ ਪ੍ਰੈਕਟੀਕਲ ਔਰ اتنی ਜ਼ਿਆਦਾ ਇੰਟੈਲੈਕਚੁਅਲ ਪਰਸਨੈਲਿਟੀ ਹੈ। ਇਹ ਇੰਡੋ ਪਾਕ ਵਿੱਚ ਸਿੰਗਰ ਬਹੁਤ ਸਾਰੇ ਨੇ, ਲੇਕਿਨ ਇੰਟੈਲੈਕਚੁਅਲੀ ਇਤਨੀ ਸਟਰੋਂਗ ਹੋਣਾ, ਇਤਨਾ ਇੱਕ ਬੈਕਗ੍ਰਾਉਂਡ, ਇੱਕ ਐਜੂਕੇਟਿਡ ਸਿੰਗਰ।
ਲਾਜੀਕਲ ਗੱਲ ਕਰਦੇ ਨੇ।
ਔਰ ਵੇਖੋ, ਉਹਨਾਂ ਪੁੱਛਿਆ ਕਿ ਤੁਸੀਂ ਕਲੀ ਜੋਟਾ ਬਣਾਈ ਦੂਸਰੀ, ਤੁਹਾਡੀ ਇਨਕਲੀਨੇਸ਼ਨ ਉਸ ਤਰਫ ਹੋ ਰਹੀ ਕਿ ਨਹੀਂ? ਮਤਲਬ ਕਿ ਤੁਸੀਂ ਕਿਤਨਾ ਸੂਫੀ ਮਤਲਬ ਮਾਈਂਡ ਹੈ ਤੁਹਾਡਾ, ਤੁਸੀਂ ਕਿਤਨਾ ਉਸ ਤਰਫ ਜਾ ਰਹੇ ਹੋ। ਔਰ ਜਦੋਂ Satinder Sartaaj ਸਾਹਿਬ ਬੋਲਦੇ ਨੇ ਨਾ, ਇਹਨਾਂ ਦਾ ਗਾਣਾ ਜਿਹੜਾ ਨਾ ਆਪਣਾ ਉਹ ਜਿਹੜਾ ਹੈ ਵੇ ਰੁਤਬਾ ਦਾ ਜਾਂ ਹੋਰ ਜਿਹੜੇ ਗਾਣੇ ਸੁਣੇ ਨੇ, ਇੰਨਾ ਸਮੂਥਲੀ ਗਾਉਂਦੇ ਨੇ, ਐਵੇਂ ਲੱਗਦਾ ਜਿਵੇਂ ਮਤਲਬ ਆਪਣਾ ਨਾ ਬਿਲਕੁਲ ਹੀ।
ਰੁਤਬਾ।
ਪਹਿਲੇ ਤੇ ਵੇਖੇ ਨਾ ਕਈ ਸਿੰਗਰ ਹੀ ਸੁਣੀ ਦੇ ਨੇ, ਬੋਲ ਰਹੇ ਹੁੰਦੇ ਨੇ ਤੇ ਲੱਗਦਾ ਵੀ ਜੋ ਸੌਂਗ ਗਾਉਂਦੇ ਨੇ ਉਹ ਕੋਈ ਹੋਰ ਹੀ ਬੰਦੇ ਲੱਗਦੇ ਨੇ, ਲੇਕਿਨ ਜਦੋਂ ਇਹ ਗਾ ਰਹੇ ਹੁੰਦੇ ਨੇ, ਐਂ ਲੱਗਦਾ ਕਿ ਮਤਲਬ ਦਿਲ ਤੋਂ ਗਾਉਂਦੇ ਨੇ। ਔਰ ਇਤਨੇ ਜ਼ਬਰਦਸਤ, ਇਤਨਾ ਇਹਨਾਂ ਦਾ ਖੂਬਸੂਰਤ ਅੰਦਾਜ਼ ਹੈ। ਯਕੀਨ ਕਰੋ ਵੀ first time I am watching that a singer is doing lecture on education. ਕੀ ਖਿਆਲ ਹੈ ਡਾਕਟਰ Satinder Sartaaj? ਬੜੀ ਗੱਲ ਹੈ।
ਬਿਲਕੁਲ, ਕੀ ਬਾਤ।
ਵੀ ਇਹ ਨਹੀਂ ਵੀ ਯਾਰ ਉਹ ਨਾ ਨਾ, ਇਹ ਤਾਂ ਗਲਤ ਆ। ਹੁਣ ਫਰਜ਼ ਕਰੋ, ਚਾਹੇ ਤੁਸੀਂ ਕੋਈ ਵੀ ਗੱਲ ਲੈ ਲਿਓ, ਕਲਚਰ ਦੀ ਲੈ ਲਿਓ, ਜਿਹੜੀ ਤੁਹਾਨੂੰ ਲੱਗਦਾ ਯਾਰ ਆਹ ਕਾਹਤੇ ਕਰਨੀ ਆ, ਉਹ ਜਦੋਂ ਸ਼ੁਰੂ ਹੋਈ ਹੋਣੀ ਉਹਦੇ ਰੀਜ਼ਨ ਹੋਣੇ ਆ। ਧਰਮ 'ਚ ਵੀ ਇਦਾਂ ਹੀ ਹੁੰਦਾ ਕਿ ਜਦੋਂ ਕਦੀ ਉਹ ਸ਼ੁਰੂ ਹੋਇਆ ਹੋਣਾ, ਉਹਦੇ ਰੀਜ਼ਨ ਹੋਣੇ ਆ। ਹੁਣ ਉਹਦੀ ਜ਼ਰੂਰਤ ਨਹੀਂ ਹੈਗੀ, ਇਹ ਅਲੱਗ ਗੱਲ ਹੈ, ਪਰ ਉਹ ਗਲਤ ਆ ਇਹ ਕਹਿਣਾ ਮੇਰੇ ਖਿਆਲ 'ਚ ਜਾਇਜ਼ ਨਹੀਂ ਹੁੰਦਾ ਜਨਰਲੀ।
ਖੂਬਸੂਰਤ ਗੱਲ, ਬਹੁਤ ਕਮਾਲ।
ਹਾਂਜੀ, ਸੋ ਮੈਨੂੰ ਇਹ ਲੱਗਦਾ ਕਿ ਜਦੋਂ ਉਹ ਸ਼ੁਰੂ ਹੋਇਆ ਹੋਣਾ, ਉਦੋਂ ਲੱਗਦਾ ਹੋਣਾ ਕਿ ਯਾਰ ਇਹਨਾਂ ਚੀਜ਼ਾਂ ਦੀ ਜ਼ਰੂਰਤ ਹੈਗੀ ਹੈ ਇੱਥੇ ਇਹ ਬੱਚੇ, ਕਿਉਂਕਿ ਉਦੋਂ ਪੜ੍ਹਦੇ ਬਹੁਤ ਘੱਟ ਸੀ, ਜਿੰਨੇ ਕੁ ਪੜ੍ਹਨਾ ਸੀ ਉਹਨਾਂ ਨੇ ਹੀ ਸਾਇੰਸਦਾਨ ਬਣਨਾ ਸੀ।
ਜੀ।
ਮੇਰੇ ਖਿਆਲ 'ਚ ਇਹ ਫੀਨੋਮੀਨਨ ਰਿਹਾ ਹੋਣਾ ਕਿ ਉਹਨਾਂ ਨੂੰ ਇਹ ਚੀਜ਼ਾਂ ਆਉਣੀਆਂ ਚਾਹੀਦੀਆਂ। ਹੁਣ ਐਜੂਕੇਸ਼ਨ ਸਾਰਿਆਂ ਲਈ ਹੈ। ਅੱਗੇ ਸਿਰਫ ਚੁਣਿੰਦਾ ਲੋਕਾਂ ਲਈ ਐਜੂਕੇਸ਼ਨ ਹੁੰਦੀ ਸੀਗੀ। ਇਹ ਉਦੋਂ ਦੀਆਂ ਚੀਜ਼ਾਂ, ਰਵਾਇਤਾਂ ਚੱਲੀਆਂ ਆ ਰਹੀਆਂ ਮੇਰੇ ਖਿਆਲ, ਮੈਨੂੰ ਇਹ ਲੱਗਦਾ, ਮੈਂ ਵੀ ਹੁਣੇ ਸੋਚਿਆ, ਜਾਣੀ ਕਦੀ ਸੋਚਿਆ ਨਹੀਂ ਇਸ ਗੱਲ ਬਾਰੇ।
ਤੁਸੀਂ ਸਹਿਮਤ ਹੋ ਇਸ ਗੱਲ ਦੇ ਨਾਲ?
ਮੈਂ ਸਹਿਮਤ ਹਾਂ। ਮੈਨੂੰ ਲੱਗਦਾ ਜਿਹੜਾ 10ਵੀਂ ਤੱਕ ਆਪਣਾ ਸਿਸਟਮ ਆ ਨਾ, ਕਿ 10ਵੀਂ ਤੱਕ ਬੇਸਿਕ ਐਜੂਕੇਸ਼ਨ ਤਾਂ ਦੇਣੀ ਦੇਣੀ ਆ, ਉਹ ਬੱਚੇ ਨੇ ਉਨਾ ਕੁ ਸਿੱਖਣਾ ਹੀ ਆ। ਉਸ ਤੋਂ ਬਾਅਦ ਜਿਹੜਾ ਆਪਾਂ ਚੂਜ਼ ਕਰਦੇ ਆ ਸਬਜੈਕਟਸ, ਮੈਨੂੰ ਲੱਗਦਾ ਉਹ ਬਿਲਕੁਲ ਠੀਕ ਆ ਵੀ ਕਿਉਂਕਿ ਉਦੋਂ ਤੱਕ ਨਿਆਣੇ ਨੂੰ ਥੋੜਾ ਜਿਹਾ ਇਦਾਂ ਪਤਾ ਚੱਲ ਜਾਂਦਾ ਕਿ ਮੇਰਾ ਇਨਕਲੀਨੇਸ਼ਨ ਕਿਹਦੇ ਵੱਲ ਆ, ਮੈਨੂੰ ਮੈਥ ਪਸੰਦ ਆ, ਮੈਨੂੰ ਸਾਇੰਸ ਪਸੰਦ ਆ, ਮੈਨੂੰ ਆਰਟ ਪਸੰਦ ਆ। ਤਾਂ ਮੈਨੂੰ ਲੱਗਦਾ ਉੱਥੇ ਬਹੁਤ ਵੱਡਾ ਯੋਗਦਾਨ ਹੁੰਦਾ ਪੇਰੈਂਟਸ ਦਾ ਕਿ ਕਦੀ ਵੀ ਮਾਂ ਪਿਓ ਰੋਕਣ ਨਾ ਨਿਆਣੇ ਨੂੰ ਕਿ ਨਹੀਂ, ਤੂੰ ਮੈਥ ਹੀ ਲੈ, ਤੂੰ ਮੈਡੀਕਲ ਹੀ ਲੈ, ਤੂੰ ਨਹੀਂ। ਜੇ ਬੱਚਾ ਕਹਿੰਦਾ ਮੈਂ ਮੈਡੀਕਲ ਲੈਣਾ ਕਿਉਂਕਿ ਮੈਂ ਡਾਕਟਰ ਬਣਨਾ ਚਾਹੁੰਦਾ, ਸ਼ੋਰ। ਜੇ ਬੱਚਾ ਕਹਿੰਦਾ ਮੈਂ ਆਰਟ ਲੈਣਾ ਚਾਹੁੰਦਾ ਕਿਉਂਕਿ ਮੈਂ ਕੁਝ ਅੱਗੇ
ਅੱਛਾ, ਮੈਂ ਇਹ ਗੱਲ ਵੇਖੀ ਹੈ ਕਿ ਜਿਸ ਵਕਤ ਮਤਲਬ ਕੋਈ ਬੰਦਾ, ਮਤਲਬ ਜਿਵੇਂ ਉਹਨਾਂ ਦੀ ਪਰਸ਼ੀਅਨ ਦੇ ਉੱਤੇ ਵੀ ਡਾਕਟਰ Satinder Sartaaj ਸਾਹਿਬ ਦੀ ਗ੍ਰਿਪ ਹੈ, ਉਹ ਉਹਨਾਂ ਦਾ ਕੰਟਰੋਲ ਹੈ ਉਰਦੂ ਤੇ ਹਿੰਦੀ ਤੇ, ਉਹਨਾਂ ਦੀ ਮਦਰ ਟੰਗ ਜਿਹੜੀ ਹੈ, ਨੇਟਿਵ ਲੈਂਗੁਏਜ ਜਿਹੜੀ ਉਹਨਾਂ ਦੀ ਪੰਜਾਬੀ ਹੈ। ਤੇ ਜਦੋਂ ਇੱਕ ਬੰਦਾ ਮਲਟੀ ਲਿੰਗੁਅਲ ਹੋਵੇ ਨਾ, ਔਰ ਯਕੀਨ ਕਰੋ ਉਹਦੇ ਮੈਂ ਵੇਖਿਆ ਜਿਵੇਂ ਸਾਡੇ ਪਾਕਿਸਤਾਨ ਦੇ ਵਿੱਚ ਕੁਝ ਮਲਟੀ ਲਿੰਗੁਅਲ ਲੋਕ ਨੇ, ਜਿਵੇਂ ਡਾਕਟਰ ਤਾਹਿਰ ਅਲ ਕਾਦਰੀ ਸਾਹਿਬ ਨੇ, ਹੋਰ ਕਈ ਲੋਕ ਨੇ ਜਿਨ੍ਹਾਂ ਦੀ ਬਹੁਤ ਸਾਰੀ ਚੀਜ਼ਾਂ ਦੇ, ਬਹੁਤ ਸਾਰੀ ਲੈਂਗੁਏਜ ਤੇ ਗ੍ਰਿਪ, ਇੰਗਲਿਸ਼ ਵੀ ਪਾਰਟਿਕੂਲਰਲੀ, ਤੇ ਉਹ ਫਿਰ ਜਦੋਂ ਬੋਲਦੇ ਨਾ, ਯਕੀਨ ਕਰੋ ਐਵੇਂ ਜਿਵੇਂ ਲਫ਼ਜ਼ ਉਹਨਾਂ ਦੇ ਅੱਗੇ ਖੇਡਦੇ ਨੇ।
ਬਿਲਕੁਲ।
ਯਾਨੀ ਕੋਈ ਵੀ ਗੁਲਦਸਤੇ 'ਚ ਫੁੱਲ ਚੁੱਕ ਕੇ ਲਾ ਦਿੰਦੇ ਤੇ ਗੁਲਦਸਤਾ ਸੋਹਣਾ ਹੀ ਬਣਦਾ ਹੈ।
ਬਿਲਕੁਲ ਜੀ।
ਯਾਨੀ ਇਹ ਫੁੱਲ ਅਗਰ ਇਸ ਤਰ੍ਹਾਂ ਲਾ ਤਾ ਤੇ ਉਹ ਗੁਲਦਸਤਾ ਹੀ ਬਣਨਾ ਹੈ। ਅਗਰ ਇਹ ਫੁੱਲ ਇਸ ਤਰ੍ਹਾਂ ਲਾਇਆ ਤੇ ਉਹ ਗੁਲਦਸਤਾ ਹੀ ਬਣਨਾ ਹੈ।
ਬਿਲਕੁਲ।
ਤੇ ਯਕੀਨ ਕਰੋ, ਐਸੇ ਜਿਹੜੇ ਸਿੰਗਰ ਨਾ, ਇਹ ਸਰਮਾਇਆ ਹੁੰਦੇ ਨੇ।
ਸਰਮਾਇਆ।
ਬਾਲੀਵੁੱਡ ਬਹੁਤ ਬੜੀ ਇੰਡਸਟਰੀ ਹੈ, ਬਹੁਤ ਬੜੀ ਇੰਡਸਟਰੀ ਹੈ। ਦਲਜੀਤ ਦੋਸਾਂਝ ਸਾਹਿਬ ਨੂੰ ਬੁਲਾਇਆ ਜਾਂਦਾ, ਉਹ ਗਾਣਾ ਗਾਉਂਦੇ ਨੇ, ਹੋਰ ਮੇਨ ਸਟ੍ਰੀਮ ਦੇ ਸਿੰਗਰ ਨੇ, ਉਹ ਗਾਣਾ ਗਾਉਂਦੇ ਨੇ, ਲੇਕਿਨ ਡਾਕਟਰ Satinder Sartaaj ਸਾਹਿਬ ਨੇ ਇਹ ਹਰ ਲੈਂਗੁਏਜ ਗਾਉਂਦੇ ਨੇ, ਲੇਕਿਨ ਇਹਨਾਂ ਨੂੰ ਜ਼ਿਆਦਾ ਮਤਲਬ ਯੂਟੀਲਾਈਜ਼ ਕਰਨਾ ਚਾਹੀਦਾ। ਅਸੀਂ ਵੈਸੇ ਆਪਣੀ ਇੱਕ ਆਰਾ ਰੱਖਦੇ ਹਾਂ, ਲੇਕਿਨ ਮਾਈਟ ਬੀ ਉਹਨਾਂ ਨੇ ਇਸ ਚੀਜ਼ ਨੂੰ ਕੀਤਾ ਹੋਵੇ, ਲੇਕਿਨ ਡਾਕਟਰ Satinder Sartaaj ਜਿਸ ਵਕਤ ਬੋਲਦੇ ਨਾ, ਮੈਂ ਇਹਨਾਂ ਨੂੰ ਬੋਲਦਿਆਂ ਪਹਿਲੀ ਦਫਾ ਸੁਣਿਆ ਇਹਨਾਂ ਨੂੰ।
ਇੰਟੈਲੈਕਚੁਅਲ ਗੁਫ਼ਤਗੂ ਉਹਨਾਂ ਦੀ ਹੁੰਦੀ ਹੈ।
ਮੈਂ ਇਹਨਾਂ ਨੂੰ ਸੌਂਗ ਇਹਨਾਂ ਨੂੰ ਸੁਣਦਾ ਰਿਹਾ, ਲੇਕਿਨ ਬੋਲਦਿਆਂ ਪਹਿਲੀ ਦਫਾ ਸੁਣਿਆ ਕਿ ਇਤਨਾ ਮਤਲਬ ਖੂਬਸੂਰਤ ਬੋਲਦੇ, ਇਤਨੇ ਡਾਊਨ ਟੂ ਅਰਥ ਨੇ, ਕਮਾਲ ਪਰਸਨੈਲਿਟੀ। ਤਾਂ ਤੁਸੀਂ ਫੀਲ ਕਰ ਰਹੇ ਹੋ?
ਮੈਂ ਸਰ, I am speechless. ਬਹੁਤ ਹੀ ਕਮਾਲ। ਬੀਇੰਗ ਐਜੂਕੇਸ਼ਨਿਸਟ ਨਹੀਂ ਕਹਿ ਸਕਦੇ, ਇੱਕ ਮਾੜਾ ਜਿਹਾ ਐਜੂਕੇਸ਼ਨ ਦਾ ਤਾਲਿਬ ਹੋਣ ਦੇ ਨਾਤੇ I strongly agree with doctor ਸਾਹਿਬ ਕਿ ਜਿਸ ਤਰ੍ਹਾਂ ਮਤਲਬ ਉਹ ਗੱਲ ਕਰ ਰਹੇ ਨੇ ਲਰਨਿੰਗ ਦੀ ਔਰ ਕਲਚਰ ਦੀ ਔਰ ਉਸ ਤੋਂ ਬਾਅਦ ਗਰੂਮਿੰਗ ਦੀ ਜਿਹੜੀ ਗੱਲ ਹੋ ਰਹੀ ਹੈ, ਮਤਲਬ this is fabulous. ਔਰ ਜਿਵੇਂ ਤੁਸੀਂ ਗੱਲ ਕੀਤੀ ਕਿ ਵੀ ਮਲਟੀਲਿੰਗੁਅਲ ਬੰਦਾ, ਜ਼ੁਬਾਨ ਸਿਰਫ ਜ਼ੁਬਾਨ ਨਹੀਂ ਹੁੰਦੀ, ਮਤਲਬ ਉਹ ਪੂਰਾ ਕਲਚਰ ਤੁਸੀਂ ਪੜ੍ਹੋਗੇ, ਉਹਨਾਂ ਦੀ ਰਵਾਇਤ, ਵੈਲਿਊਜ਼, ਉਹਨਾਂ ਦਾ ਐਜੂਕੇਸ਼ਨ ਸਿਸਟਮ, ਉਹਨਾਂ ਦੀ ਸੋਸਾਇਟੀਅਲ ਜਿਹੜਾ ਪ੍ਰੋਸੈਸ ਹੁੰਦਾ, ਉਹ ਤੁਸੀਂ ਸਾਰਾ ਪੜ੍ਹੋਗੇ ਜਦੋਂ, ਤੇ ਜ਼ਾਹਿਰ ਹੈ ਤੁਹਾਡੀ ਆਈਡੀਆਲੋਜੀ ਡਿਵੈਲਪ ਹੋਏਗੀ। ਔਰ ਜਦੋਂ ਤੁਸੀਂ ਉਹਨਾਂ ਨੂੰ ਰਿਲੇਟ ਕਰੋਗੇ ਆਪਣੇ ਕਲਚਰ ਨਾਲ, ਆਪਣੀ ਜ਼ੁਬਾਨ ਨਾਲ, ਤੇ ਫਿਰ ਜ਼ਾਹਿਰ ਹੈ ਨਵੀਆਂ ਤੋਂ ਨਵੀਆਂ ਚੀਜ਼ਾਂ ਤੁਹਾਡੇ ਸਾਹਮਣੇ ਆਉਣਗੀਆਂ।
ਮੈਂ ਇੱਕ ਹੋਰ ਚੀਜ਼ ਫੀਲ ਕੀਤੀ, ਦੋ ਲੋਕ ਹੋਰ ਬੈਠੇ ਨੇ ਸਟੂਡੀਓ 'ਚ, ਇੱਕ ਤੇ SimiChahal ਜੀ ਨੇ ਔਰ ਦੂਸਰੇ SimranjotMakkar ਸਾਹਿਬ ਬੈਠੇ ਨੇ, ਲੇਕਿਨ ਇਹ ਰੌਲਾ ਵੀ ਨਹੀਂ ਪਾਉਣ ਡੇ, ਮਤਲਬ ਇਹਨਾਂ ਦੀ ਸਕਰੀਮਿੰਗ ਵੀ ਨਹੀਂ ਹੈ ਆਵਾਜ਼, ਮਤਲਬ ਬੜੇ ਮਤਲਬ ਹੁੰਦਾ ਨਾ ਅਸਰਟਿਵ ਤਰੀਕੇ ਨਾਲ ਗੱਲ ਕਰ ਰਹੇ ਨੇ। ਹੁਣ ਠੀਕ ਹੈ ਸੈਲੀਬ੍ਰਿਟੀ ਨੇ, ਲੇਕਿਨ ਆਪਣੀ ਗੱਲ ਦੀ ਵਜ੍ਹਾ ਤੋਂ ਸੈਲੀਬ੍ਰਿਟੀ ਨੇ। ਆਪਣੀ ਜਿਸ ਵਕਤ ਗੱਲ ਸੁਣਾ ਰਹੇ ਨਾ, ਤੇ SimiChahal ਜੀ ਔਰ ਦੂਸਰੇ SimranjotMakkar ਸਾਹਿਬ ਉਹਨਾਂ ਨੂੰ ਬੜੀ ਪੂਰੀ ਅਟੈਂਸ਼ਨ ਨਾਲ ਸੁਣ ਰਹੇ ਨੇ।
ਬਿਲਕੁਲ, ਬੜੀ ਡੀਸੈਂਸੀ ਔਰ ਇੱਕ ਮੈਨਰਸ, ਐਥਿਕਸ, ਉਹਦੇ ਨਾਲ ਗੱਲ ਕਰ ਰਹੇ ਨੇ।
ਬਹੁਤ ਸੋਬਰ ਨੇ ਔਰ ਬਹੁਤ ਸੋਫਿਸਟੀਕੇਟਡ ਨੇ। ਦੁਬਾਰਾ ਅਸੀਂ ਵੀਡੀਓ ਵੱਲ ਜਾਂਦੇ ਹਾਂ, ਥੋੜੀ ਵੀਡੀਓ ਸ਼ੇਅਰ ਕਰਦੇ ਹਾਂ, ਉਸ ਤੋਂ ਬਾਅਦ ਗੱਲ ਕਰਦੇ ਹਾਂ ਤੁਹਾਡੇ ਨਾਲ।
ਮਿਊਜ਼ਿਕ 'ਚ ਕਰਨਾ, ਕੁਝ ਆਰਟ 'ਚ ਕਰਨਾ, ਪੇਂਟਿੰਗ 'ਚ ਕਰਨਾ, ਐਕਟਰ ਬਣਨਾ, ਕੁਝ ਵੀ, ਤਾਂ let it be. ਤਾਂ ਮੈਨੂੰ ਲੱਗਦਾ ਮਾਂ ਪਿਓ ਦਾ ਇਹ 'ਚ ਬਹੁਤ
ਤੁਸੀਂ ਆਪਦੇ ਆਲੇ ਦੁਆਲੇ ਪ੍ਰੈਸ਼ਰ ਦੇਖਿਆ? ਕਿਉਂਕਿ ਮੈਂ ਜਿਸ ਮਾਹੌਲ 'ਚ ਪਲਿਆ ਜਾਂ ਵੱਡਾ ਹੋਇਆ, ਮੈਂ ਆਪਦੇ ਆਲੇ ਦੁਆਲੇ ਪ੍ਰੈਸ਼ਰ ਨਹੀਂ ਦੇਖਿਆ।
ਹਾਂਜੀ ਜੀ ਜੀ ਨਹੀਂ, ਮੈਂ ਨਹੀਂ ਦੇਖਿਆ
ਤਾਂ ਮੈਂ ਇਹ ਸਮਝਿਆ ਨਹੀਂ ਕਦੇ ਕਿ ਕੀ ਵਾਕਈ ਪੇਰੈਂਟਸ ਇੰਨੇ ਬਰੂਟਲ ਹੋ ਜਾਂਦੇ ਆ ਕਿ ਉਹ ਬੱਚਿਆਂ ਨੂੰ ਫੋਰਸ ਕਰਦੇ। ਭਾਜੀ, ਸਮਾਈਲ ਆ ਰਹੀ ਤੁਹਾਡੇ, ਮੈਂ ਨਹੀਂ ਦੇਖਿਆ ਤਾਂ।
ਜੀ। ਮੈਂ yeah, I've seen it.
ਨਹੀਂ
ਮੈਂ ਦੇਖਿਆ, ਮੈਂ ਫਰੈਂਡਸ 'ਚ ਦੇਖਿਆ ਕਿਉਂਕਿ
ਤੁਸੀਂ ਦੇਖਿਆ?
ਨਹੀਂ, ਇਹ ਜਿਹੜਾ ਫੀਨੋਮੀਨਾ ਨਾ ਨੇ ਬਹੁਤ ਹੀ ਅਰਬਨ ਆ।
ਪਰ
ਜਿਹੜੀ ਇਹ ਗੱਲ ਕਰਦੇ ਆ। ਜਿਹੜੇ ਪੇਰੈਂਟਸ ਐਜੂਕੇਟਡ ਹੋਣਗੇ ਨਾ, ਉਹੀ ਫੋਰਸ ਕਰਨਗੇ। ਹੁਣ ਮੈਂ ਨਾਮ ਨਹੀਂ ਲੈ ਸਕਦਾ, ਮਤਲਬ ਮੈਂ ਇੱਕ ਐਸੇ ਪੇਰੈਂਟ ਨੂੰ ਜਾਣਦਾ ਜਿਨ੍ਹਾਂ ਦਾ ਇੰਨਾ ਜ਼ਿਆਦਾ ਪ੍ਰੈਸ਼ਰ ਆ ਆਪਣੇ ਬੱਚਿਆਂ ਤੇ, ਮੈਨੂੰ ਲੱਗਦਾ ਯਾਰ ਉਹਨਾਂ ਦੀ ਜ਼ਿੰਦਗੀ, ਮਤਲਬ ਮੈਂ ਤੁਹਾਨੂੰ ਇੰਟਰਵਿਊ ਤੋਂ ਬਾਅਦ ਚ ਦੱਸ ਦੂੰਗਾ, ਤੇ ਨਰਕ ਤਾਂ ਨਹੀਂ ਕਹਿ ਸਕਦੇ, ਪਰ ਪਤਾ ਕੀ ਹੈ, ਮਾਪੇ ਕਦੇ ਵੀ ਬੱਚਿਆਂ ਦੀ ਜ਼ਿੰਦਗੀ ਨਰਕ ਨਹੀਂ ਬਣਾਉਂਦੇ।
ਨਰਕ ਬਣਾਈ ਹੋਈ ਹੈ।
ਉਹਨਾਂ ਨੂੰ ਲੱਗਦਾ ਕਿ ਉਹ ਸੋਹਣੀ ਬਣਾ ਰਿਹਾ, ਪਰ ਉਹ ਨਰਕ ਬਣ ਰਹੀ ਹੁੰਦੀ, ਇਸ ਗੱਲ ਦਾ ਉਹਨਾਂ ਨੂੰ ਇਲਮ ਨਹੀਂ ਹੁੰਦਾ।
ਨੋਇੰਗਲੀ। ਯਾ।
ਬੜਾ ਪੈਰਲਲ ਜਿਹਾ ਨੈਰੇਟਿਵ ਦੇ ਰਹੇ ਹੋ ਦੋਨਾਂ ਗੱਲਾਂ ਦਾ। ਤੁਸੀਂ ਪਹਿਲਾਂ ਬਹੁਤ ਖੂਬਸੂਰਤ ਗੱਲ ਕੀਤੀ ਕਿ ਕਿਸੇ ਗੱਲ ਨੂੰ ਪੂਰੀ ਸੁਣੀ ਬਿਨਾਂ ਨਕਾਰੋ ਨਾ।
<laughs> ਹਾਂ,
ਹੁਣ ਤੁਸੀਂ ਕਹਿ ਰਹੇ ਹੋ ਕਿ ਪ੍ਰੈਸ਼ਰ ਹੈ ਪਰ ਨਰਕ ਨਹੀਂ ਬਣਾ ਰਹੀ। ਉਹ ਦੋਨੋਂ ਪੈਰਲਲ ਲਾਈਨਸ ਨੇ
ਨਹੀਂ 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 ਨਹੀਂ,
ਮਤਲਬ
ਭਾਜੀ।
ਤੁਸੀਂ ਦੇਖੋ, ਪਰ ਦੇਖੋ ਨਾ,
ਨੋਇੰਗਲੀ, ਨੋਇੰਗਲੀ ਨਹੀਂ
ਨੋਇੰਗਲੀ।
ਹੁਣ ਪੇਰੈਂਟਸ ਕੀ ਚਾਹੁੰਦੇ ਆ ਕਿ ਮੇਰਾ ਬੱਚਾ ਪੜ੍ਹ ਲਿਖ ਕੇ ਸੋਹਣੀ ਜੌਬ ਲੱਗ ਜੇ, ਇਹਨੂੰ ਨੌਕਰੀ ਮਿਲੇ, ਜ਼ਿੰਦਗੀ 'ਚ ਰੋਟੀ ਤੋਂ ਔਖਾ ਨਾ ਰਵੇ ਜਦੋਂ ਅਸੀਂ ਨਾ ਵੀ ਰਹੀਏ।
ਬਣਾ ਰਹੇ। ਸਟੇਬਿਲਿਟੀ।
ਇਹ ਉਹਨਾਂ ਦਾ ਥਾਟ ਹੈ। ਇਹ ਗੱਲ ਜਨਰਲੀ ਲੋਕ ਵਿਸਾਰ ਦਿੰਦੇ ਆ ਕਿ ਮਾਪਿਆਂ ਤੇ ਜਿੰਨਾ ਮੋਹ ਤਾਂ ਤੁਹਾਨੂੰ ਕੋਈ ਵੀ ਨਹੀਂ ਕਰ ਸਕਦਾ। ਉਹ ਤੁਹਾਡਾ ਕਦੀ ਇਹ ਥੋੜ੍ਹਾ ਚਾਹੁਣਗੇ ਵੀ ਯਾਰ ਇਹਦੀ ਜ਼ਿੰਦਗੀ ਹੈਲ ਬਣ ਜੇ। ਇਹ ਵੱਖਰੀ ਗੱਲ ਆ ਕਿ ਉਹ ਓਲਡ ਸਕੂਲ ਦੇ ਬੰਦੇ ਨੇ, ਉਹਨਾਂ ਨੂੰ ਪਤਾ ਨਹੀਂ ਕਿ ਯਾਰ ਇਹ ਚੀਜ਼ਾਂ ਨਾਲ ਕੋਈ ਫਾਇਦਾ ਨਹੀਂ ਹੋਣਾ, ਅਸੀਂ ਇਹ ਕਰਨਾ ਆ। ਫਿਰ ਤੁਸੀਂ ਉਹਨਾਂ ਨਾਲ ਕਮਿਊਨੀਕੇਟ ਕਰਕੇ ਉਹਨਾਂ ਨੂੰ ਸਮਝਾ ਸਕਦੇ ਆ, ਉਹ ਵੀ ਜਨਰਲੀ ਸਮਝ ਸਕਦੇ ਹੋਣਗੇ ਮੇਰੇ ਖਿਆਲ 'ਚ। ਜਿਹੜੇ ਬੰਦੇ ਇੰਨਾ ਪ੍ਰੈਸ਼ਰਾਈਜ਼ ਕਰਦੇ ਆ, ਇੰਨੀ ਕੁ ਅਡੈਪਟੇਸ਼ਨ ਉਹਨਾਂ 'ਚ ਹੁੰਦੀ ਹੈ।
ਬਿਲਕੁਲ।
ਸੋ ਮੈਂ ਇਹ ਕਹਿਣਾ ਕਿ ਮੈਂ ਜ਼ਿੰਦਗੀ 'ਚ ਕਦੀ ਵੀ ਨਾ, ਪਤਾ ਨਹੀਂ ਹਰ ਇੱਕ ਬੰਦੇ ਦੀ ਆਪਣੀ ਫਿਤਰਤ ਹੁੰਦੀ ਹੈ, ਮੈਂ ਕਦੀ ਇਹ ਨਹੀਂ ਸੋਚਦਾ ਕਿ ਕੋਈ ਬੰਦਾ ਮੂਲੋਂ ਹੀ ਗਲਤ ਆ। ਰੀਜ਼ਨਿੰਗ ਤਾਂ ਹੁੰਦੀ ਹੈ ਕਿਸੇ ਨਾ ਕਿਸੇ ਚੀਜ਼ ਦੀ।
ਉਹਦੇ ਪਿੱਛੇ ਉਹਦੇ ਆਪਣੇ ਪਰਸਨਲ ਰੀਜ਼ਨਸ, ਹਾਲਾਤ, ਮਾਹੌਲ ਬਣਦਾ ਹੈ।
ਹਾਂਜੀ
ਜਿਵੇਂ ਜੇ ਯੋਗਰਾਜ ਸਿੰਘ ਦੇ ਸੱਟ ਨਾ ਵੱਜੀ ਹੁੰਦੀ ਤਾਂ ਯੁਵਰਾਜ ਸਿੰਘ ਨਾ ਬਣਦਾ, ਹਨਾ। ਮੈਂ ਕਈ ਵਾਰੀ ਇਹਨੂੰ ਪੋਜ਼ਿਟਿਵਲੀ ਜਦੋਂ ਲੈਂਦੇ ਆਪਾਂ ਤਾਂ ਦੇਸ਼ ਦੋ ਵਰਲਡ ਕੱਪ ਨਾ ਜਿੱਤਦਾ, ਇਤਿਹਾਸ ਨਾ
ਹਾਂਜੀ ਹਾਂਜੀ
ਬਿਲਕੁਲ ਬਿਲਕੁਲ।
ਸਿਰਜੇ ਜਾਂਦੇ। ਤੇ ਜੇ ਉਹ ਫੇਲੀਅਰ ਹੁੰਦਾ ਤਾਂ ਸ਼ਾਇਦ ਉਹ ਕਿੰਨੇ ਵੱਡੇ ਵਿਲਨ ਸੀ ਕਿ ਯਾਰ ਆਪਦੇ ਪੁੱਤ ਨੂੰ ਐ ਮਾਰਿਆ, ਐ ਜੋ ਵੀ ਕੀਤਾ, ਵਾਟਐਵਰ ਹੀ did. ਤਾਂ ਦੋਨੋਂ ਤੁਹਾਡੀ ਗੱਲ ਨਾਲ ਇਹ ਮੈਨੂੰ ਅੱਜ ਦੀ ਲਰਨਿੰਗ ਇਹ ਹੈ ਸਿਮੀ ਕਿ ਤੁਸੀਂ ਦੋਨੋਂ ਐਸਪੈਕਟ ਸੋਚੋ ਜ਼ਿੰਦਗੀ 'ਚ, ਇੱਕ ਪਾਸਾ ਕਿਉਂ ਸੋਚਦੇ ਹੋ?
<laughs> ਨਹੀਂ ਨਹੀਂ ਨਹੀਂ, thank you ਜੀ।
ਜੀ, ਬਿਲਕੁਲ ਬਿਲਕੁਲ, ਦੋਨੋਂ ਐਸਪੈਕਟ ਤਾਂ ਹਮੇਸ਼ਾ ਸੋਚਣਾ ਚਾਹੀਦਾ।
ਹਾਂ, ਮੈਂ ਜਿੱਦਾਂ ਤੁਹਾਨੂੰ ਅੱਗੇ ਵੀ ਦੱਸਿਆ ਸੀਗਾ, ਮੈਂ ਇੱਕ ਫਿਲਮ ਸੋਚ ਰਿਹਾ, ਪਤਾ ਨਹੀਂ ਕਦੋਂ ਬਣੂਗੀ, ਬਹੁਤ ਏਜਸ ਤੋਂ। ਮੈਂ ਇੱਕ ਵਾਰੀ ਪਹਿਲਾਂ ਮੈਂ ਸੋਚਿਆ ਸੀਗਾ ਕਿ ਉਹਦਾ ਡਿਸਕਵਰੀ ਦੇ ਲਈ ਨਾ ਉਹਦਾ ਉਹ ਬਣਾ ਲਾਂ, ਜਿੱਦਾਂ ਕਿ ਡੋਕੂ ਸੀਰੀਜ਼ ਚੱਲਦੀਆਂ ਹੁੰਦੀਆਂ ਸੀਗੀਆਂ, ਮੈਨੂੰ ਉਹ ਬੜੀਆਂ ਫੈਸੀਨੇਟ ਕਰਦੀ ਸੀ ਚੀਜ਼ਾਂ ਨਾ ਉਹ ਚੈਨਲ ਦੀਆਂ।
Yes.
ਉਦੋਂ ਦਾ ਸ਼ੁਰੂ ਕੀਤਾ ਹੋਇਆ, ਉਹਦਾ ਨਾਮ ਹੈ ਦਿਸ ਔਰ that, ਕਿ ਦੋ ਪੈਰਲਲ ਥਾਟ ਜਿਹੜੇ ਇੱਕ ਦੂਜੇ ਦੇ 180 ਡਿਗਰੀ ਆਪੋਜ਼ਿਟ ਨੇ,
Or that.
ਵਾਹ
180, ਔਰ ਇਹ ਵੀ 100% ਸਹੀ ਆ, ਇਹ ਵੀ 100% ਸਹੀ ਹੈ।
ਵਾਹ,
ਮੇਰੇ ਕੋਲ 60 ਕੋਟਸ ਨੇ ਇੰਗਲਿਸ਼ ਦੀਆਂ ਜਿਹੜੀਆਂ ਇੱਦਾਂ ਨੇ, ਇੱਕ ਦੂਜੇ ਦੇ 100% ਆਪੋਜ਼ਿਟ ਤੇ 100% ਸਹੀ ਨੇ, ਉਹ ਦੋਨੋਂ ਵਰਲਡ ਦੇ ਵਿੱਚ ਪੈਰਲਲੀ ਡਿਲੀਵਰ ਹੈ।
ਵਾਹ। ਦੋਵੇਂ ਸਹੀ ਨੇ ਆਪਾਂ।
ਅਮੇਜ਼ਿੰਗ।
ਇਦਾਂ ਕੋਐਗਜ਼ਿਸਟੈਂਸ ਹੋ ਸਕਦੀ ਹੈ ਕਿਸੇ ਚੀਜ਼ ਦੀ ਕਿ
ਅਮਨ, ਕਈ
ਹਾਂਜੀ
ਦੋਨੋਂ ਪੱਖ ਠੀਕ ਹੋਣ?
ਚੀਜ਼ਾਂ ਦੀ ਹੁੰਦੀ ਹੈ,
ਹਾਂ, ਮੈਂ ਤੁਹਾਨੂੰ, ਚਲੋ ਮੈਂ ਛੋਟੀ ਜਿਹੀ
ਕਈ ਚੀਜ਼ਾਂ ਦੀ।
ਐਗਜ਼ਾਮਪਲ ਦਿਓ ਭਾਜੀ।
ਐਗਜ਼ਾਮਪਲ ਦੇ ਹੀ ਦਿੰਦਾ, ਐਗਜ਼ਾਮਪਲ ਦਿੰਦਾ। ਫਰਜ਼ ਕਰੋ ਕਿ ਇੱਕ ਇੰਗਲਿਸ਼ ਦਾ ਕੋਟ ਹੈ ਕਿ "Out of sight, out of mind", ਕਿ ਤੁਸੀਂ ਕਿਸੇ ਦੀਆਂ ਅੱਖਾਂ ਤੋਂ ਪਰੋਖੇ ਹੋਏ, ਤੁਸੀਂ ਦਿਲ ਚੋਂ ਵੀ ਨਿਕਲ ਗਏ। ਇੱਕ ਇੰਗਲਿਸ਼ ਦੀ ਕੋਟ ਆ ਕਿ "Absence makes the heart grow fonder", ਕਿ ਜਦੋਂ ਕਿਸੇ ਦੀ ਹਾਜ਼ਰੀ ਨਹੀਂ ਰਹਿੰਦੀ, ਤੁਹਾਨੂੰ ਉਹਦੀ ਅਹਿਮੀਅਤ ਤੇ ਉਹਦਾ ਅਹਿਸਾਸ ਜ਼ਿਆਦਾ ਹੁੰਦਾ, ਉਹਦੀ ਕਮੀ ਜ਼ਿਆਦਾ ਮਹਿਸੂਸ ਹੁੰਦੀ। ਹੁਣ ਮੈਨੂੰ ਦੱਸੋ ਕਿਹੜੀ ਚੀਜ਼ ਸਹੀ ਹੈ ਤੇ ਕਿਹੜੀ।
ਮੈਂ ਅਗਰ ਤੁਹਾਡੀ ਇਜਾਜ਼ਤ ਹੋਵੇ।
ਹਾਂਜੀ, ਕਿਉਂ ਨਹੀਂ, ਮੈਂ ਤੁਹਾਡੀ ਗੱਲ ਲੈਣਾ ਵੀ ਚਾਹੁੰਦਾ। ਤੁਸੀਂ ਅੱਗੇ ਵੀ ਗੱਲ ਕੀਤੀ ਐਬਸੈਂਸ ਵਾਲੀ ਗੱਲ ਦੇ ਉੱਤੇ, ਕੁਝ ਕਹਿਣਾ ਚਾਹੁੰਦੇ ਹੋ ਤੁਸੀਂ?
Absence are actually presence. ਇੱਕ ਮੈਂ ਅੰਗਰੇਜ਼ੀ ਦੀ ਗੱਲ ਪੜ੍ਹੀ ਕਿਤੇ, absence are actually presence means, ਜਿਵੇਂ ਡਾਕਟਰ ਸਾਹਿਬ ਵੀ ਕਹਿ ਰਹੇ ਨੇ ਕਿ when someone is not with you, ਫਿਰ ਤੁਸੀਂ ਉਹਨਾਂ ਦੀ ਮੌਜੂਦਗੀ ਨੂੰ ਜਿਹੜਾ ਗੈਰ ਮੌਜੂਦਗੀ ਨੂੰ ਤੁਸੀਂ ਜਿਹੜਾ ਇੰਜੋਏ ਕਰਦੇ ਹੋ, ਫੀਲ ਕਰਦੇ ਹੋ, ਜਾਂ ਤੁਸੀਂ ਕਹਿੰਦੇ ਹੋ ਕਿ this person must be there, ਮਤਲਬ ਉਹ ਅਸਲ 'ਚ ਤੁਹਾਨੂੰ ਉਹ ਬੰਦਾ ਉੱਥੇ ਦਾ, ਉਹਦਾ ਨਾ ਹੋਣਾ, ਉਹਦੀ ਜਿਹੜੀ ਮਹਿਸੂਸ ਕਰਨਾ, ਫੀਲ ਕਰਨਾ, this actually stands for presence.
ਦੇਖੋ ਜੀ, ਉਹ ਤਾਂ ਬਹੁਤ ਜ਼ਿਆਦਾ।
ਬਿਲਕੁਲ ਐਵੇਂ, ਔਰ ਇਹੀ ਗੱਲ ਡਾਕਟਰ ਸਾਹਿਬ ਨੇ ਕਹੀ ਹੈ। ਔਰ ਦੂਸਰੀ ਗੱਲ, ਜਿਸ ਤਰ੍ਹਾਂ ਸਬਜੈਕਟਸ ਵਾਲੀ ਗੱਲ ਅਗਰ ਤੁਸੀਂ ਕਹੋ ਤਾਂ ਮੈਂ ਐਡ ਕਰ ਦਵਾਂ?
ਕਰੋ, ਕਰੋ।
ਐਜੂਕੇਸ਼ਨ ਦਾ ਮਸਲਾ, ਮੀਨਿੰਗ ਕਹਿ ਲਓ ਜਾਂ ਉਹਦੀ ਡੈਫੀਨੇਸ਼ਨ ਕਹਿ ਲਓ, ਹੈ ਕਿ ਪਰਮਾਨੈਂਟ ਚੇਂਜ ਇਨ ਬਿਹੇਵੀਅਰ। ਇੱਕ ਸੈਂਪਲ ਆਫ ਬਿਹੇਵੀਅਰ ਹੈ ਮੈਥ ਕਿ ਬੱਚਾ ਕੈਲਕੂਲੇਟ ਕਰਦਾ ਹੈ, ਲੇਕਿਨ ਉਹਦਾ ਹੈ ਕਿ ਮੈਂ ਡਰਾਇੰਗ ਕਰਾਵਾਂ, ਮੈਂ ਕੋਈ ਟੇਢੀਆਂ ਸਿੱਧੀਆਂ ਲਾਈਨਾਂ ਲਾ ਕੇ ਮੈਂ ਕੋਈ ਚੀਜ਼ ਬਣਾਉਣਾ ਚਾਹੁੰਦਾ, ਉਹਦਾ ਇੱਕ ਬਿਹੇਵੀਅਰ ਹੈ। ਉਸ ਬਿਹੇਵੀਅਰ ਨੂੰ ਅਗਰ ਤੁਸੀਂ ਇੱਕ ਬਿਲਕੁਲ ਪਿਓਰਲੀ ਇੱਕ ਸੀਰੀਅਸ ਚੀਜ਼ ਤੇ ਲੈ ਕੇ ਆਓਗੇ, ਮਤਲਬ this is hard modification, ਤੁਸੀਂ ਇਸ ਤੇ ਨੂੰ ਨਹੀਂ ਕਰ ਸਕਦੇ। ਅਗਰ ਬੱਚੇ ਦਾ ਉਹ ਸੈਂਪਲ ਆਫ ਬਿਹੇਵੀਅਰ ਹੈ ਹੀ ਨਹੀਂ ਉਹਦੇ ਕੋਲ, ਤੁਸੀਂ ਉਹਦੇ ਕੋਲ ਉਹ ਚੀਜ਼ ਕਿਵੇਂ ਕਰਾ ਸਕਦੇ ਹੋ? ਤੁਸੀਂ ਉਹਨੂੰ ਇੱਕ ਚੀਜ਼ ਉਹ ਕਰਨਾ ਚਾਹ ਰਹੇ ਕਿ ਮੈਂ ਸਿਰਫ ਸੋਚਾਂ, ਮੈਂ ਇਮੈਜਿਨ ਕਰਾਂ, ਮੈਂ ਲਿਖਾਂ, ਮੈਂ ਇਹ ਕਰਾਂ, ਤੁਸੀਂ ਉਹਨੂੰ ਪਿਓਰਲੀ ਸਾਇੰਟੀਫਿਕ ਕਿਸ ਤਰ੍ਹਾਂ ਦੇ ਸਕਦੇ ਹੋ? ਮਤਲਬ this is the thing for parent ਕਿ ਉਹਨੂੰ ਥੋੜ੍ਹਾ ਜਿਹਾ ਸੋਚਣਾ ਚਾਹੀਦਾ ਉਹਨਾਂ ਨੂੰ ਕਿ ਬੱਚੇ ਦੀ ਪੋਰਟਫੋਲੀਓ, ਉਹਦੀ ਇੰਟਰਸਟ ਔਰ ਉਹਦਾ ਜਿਹੜਾ ਲਰਨਿੰਗ ਇਨਵਾਇਰਨਮੈਂਟ ਹੈ ਕਿ how this is supporting for him or her। ਤੇ ਇਹ ਨਹੀਂ ਕਿ ਬਿਲਕੁਲ ਤੁਸੀਂ ਆਪਣੀ ਮਰਜ਼ੀ ਲਾ ਕੇ, ਮੈਨੂੰ ਲੱਗਦਾ ਕਿ ਅੱਜ ਦੇ ਦੌਰ 'ਚ ਲੋਕ ਸਖਤੀ ਕਰਦੇ ਹੋਣਗੇ ਬੱਚਿਆਂ ਨਾਲ। ਤੁਸੀਂ ਕੀ ਆਂਹਦੇ ਹੋ ਇਸ ਬਾਰੇ?
ਨਹੀਂ ਜੀ, ਉਹ ਹਾਰਡ ਕੋਰ ਪੇਰੈਂਟਸ ਨਹੀਂ ਹੈ, ਇਤਨੀ ਜ਼ਿਆਦਾ ਸਖਤੀ ਨਹੀਂ ਹੈ। ਲੇਕਿਨ ਜਿਹੜੇ ਬੱਚੇ ਬੜੇ ਮਤਲਬ ਸ਼ਾਈਨਿੰਗ ਨੇ, ਉਹਨਾਂ ਦੇ ਪੇਰੈਂਟਸ ਸਖਤੀ ਵੀ ਕਰਦੇ ਨੇ, ਕਿਉਂਕਿ ਅਸੀਂ ਨਹੀਂ ਕਰਦੇ ਆਪਣੇ ਬੱਚਿਆਂ ਨਾਲ ਸਖਤੀ, ਲੇਕਿਨ ਕੁਝ ਪੇਰੈਂਟਸ ਐਸੇ ਹੈ ਨੇ ਜਿਹੜਾ ਬੜੇ ਸਖਤ ਬੈਂਚਮਾਰਕ, ਬੜੇ ਯਾਰਡਸਟਿਕ ਉਹਨਾਂ ਦੀ ਬੜੇ ਸਖਤ, ਉਹਨਾਂ ਦਾ ਪੈਰਾਮੀਟਰ ਬੜੇ ਸਖਤ ਨੇ, ਜਦਕਿ ਐਸਾ ਹੋਣਾ ਨਹੀਂ ਚਾਹੀਦਾ। ਅੱਛਾ, ਇੱਕ ਹੋਰ ਵੀ ਥਾਟ ਇਹਨਾਂ ਐਡ ਕੀਤੀ, ਉਹਨਾਂ ਨੇ ਕਿਹਾ ਕਿ ਦੋ ਚੀਜ਼ਾਂ ਹੋਣ 180 ਤੇ ਉਹ ਆਪੋਜ਼ਿਟ ਹੋਣ ਤੇ ਉਹ ਕਰੈਕਟ ਵੀ ਹੋਣ।
ਹਾਂ ਹਾਂ
ਇਹ ਮਤਲਬ ਮੇਰੇ ਲਈ ਇੱਕ ਮਤਲਬ ਬੜਾ ਹੈਰਾਨ ਕੁਨ ਗੱਲ ਹੁੰਦਾ ਹੈ ਐਸਾ। ਬਿਲਕੁਲ। ਲੇਕਿਨ ਨਾਰਮਲੀ ਐਸਾ ਲੋਕ ਇਹਨੂੰ ਸਸਟੇਨ ਨਹੀਂ ਕਰ ਪਾਉਂਦੇ, ਮਤਲਬ ਇਹ ਸੂਰਤ ਹਾਲ ਹੁੰਦੀ ਕਿ ਬਾਈਪੋਲਰ ਡਿਸਆਰਡਰ ਦਾ ਸ਼ਿਕਾਰ ਹੋ ਜਾਂਦੇ ਨੇ।
ਸਰ, ਇਹਦਾ ਇਹ ਦਿਸ ਮੀਨਸ ਕਿ ਤੁਹਾਡਾ ਇੱਕ ਟੋਲਰੈਂਸ ਲੈਵਲ ਵੀ ਹੋਵੇ।
ਬਾਈਪੋਲਰ ਆ ਜਾਂਦਾ ਨਾ ਵਿੱਚ।
ਯਾਰ, ਅਗਰ ਮੈਂ ਠੀਕ ਹਾਂ ਤੇ I should respect the other person. ਉਹਦੀ ਓਪੀਨੀਅਨ ਕੀ ਹੈ, ਉਹਦੀ ਜਿਹੜੀ ਆਈਡੀਆਲੋਜੀ ਕੀ ਹੈ। ਅਗਰ ਤੁਸੀਂ ਤੁਹਾਡੇ ਰਾਈਟ ਹੋਣ, this is not enough ਕਿ ਤੁਸੀਂ ਉਹਨੂੰ ਗਲਤ ਕਹਿ ਸਕੋ। ਮਾਈਟ ਬੀ ਪੋਸੀਬਲ ਕਿ ਜਿਹੜਾ ਤੁਹਾਡੇ ਇਨ ਪਰਸਨ ਹੈ, ਉਹ ਵੀ ਬਿਲਕੁਲ ਰਾਈਟ ਤੇ ਹੋਵੇ। It means ਕਿ ਤੁਹਾਨੂੰ ਥੋੜ੍ਹਾ ਜਿਹਾ ਟੋਲਰੈਂਟ ਹੋਣਾ ਚਾਹੀਦਾ ਟੂਵਰਡਸ ਸੋਸਾਇਟੀ, ਟੂਵਰਡਸ ਆਈਡੀਆਲੋਜੀ। ਇਹੀ ਤੇ ਸਾਰਾ ਕੁਝ ਹੈ ਕਿ ਸਾਡੇ ਕੋਲ ਬਰਦਾਸ਼ਤ ਨਹੀਂ ਹੋਇਆ, ਮੈਂ ਠੀਕ ਹਾਂ, ਲਿਹਾਜ਼ਾ ਉਹ ਗਲਤ ਹੈ।
ਦੇਖੋ, ਜਿਹੜਾ ਬੰਦਾ, ਮੈਂ ਤੁਹਾਨੂੰ ਦੱਸਾਂ, ਜੇ ਕਨਵਿੰਸ ਨਹੀਂ ਨਾ ਹੁੰਦਾ, ਉਹਦੇ 'ਚ ਕਨਵਿੰਸਿੰਗ ਹੋਣ ਦੀ ਉਹਦੇ 'ਚ ਕਪੈਸਿਟੀ ਨਹੀਂ ਹੈ ਕਿ ਕਿਸੇ ਗੱਲ ਤੋਂ ਕਨਵਿੰਸ ਨਹੀਂ ਹੋ ਪਾਉਂਦਾ, ਉਹਨੂੰ ਤੁਸੀਂ ਛੱਡ ਦਿਓ ਉਹਦੇ ਹਾਲ ਤੇ, ਕਿਉਂਕਿ ਉਹਨੂੰ ਅੰਗਰੇਜ਼ੀ 'ਚ ਕਹਿੰਦੇ ਨੇ, ਇੱਕ ਲਫ਼ਜ਼ ਹੈ ਕਨਸਾਈਟਡ, ਕਿ ਉਹ ਬੜਾ ਹੱਟ ਧਰਮ ਹੈ, ਸਟਬਰਨ ਹੈ, ਉਹਦੇ 'ਚ ਬੜੀ ਮਤਲਬ ਕਿ ਇੱਕ ਬਹੁਤ ਜ਼ਿਆਦਾ ਉਹ ਲਚਕ ਕੋਈ ਨਹੀਂ।
ਲਚਕ ਕੋਈ ਨਹੀਂ।
ਉਹ ਬੰਦਾ ਕਦੀ ਨਹੀਂ ਕਾਮਯਾਬ ਹੋ ਸਕਦਾ ਆਪਣਾ। ਉਹਦੇ ਲਈ ਇੱਕ ਉਰਦੂ ਦਾ ਸ਼ੇਰ ਹੈ, "خود ہی ہیں ہم اپنے لیے باعث آزار"۔ ਠੀਕ ਹੈ ਜੀ, ਪਹਿਲਾ ਮਿਸਰਾ ਬੜਾ ਇੰਪੋਰਟੈਂਟ ਹੈ, ਇਸ ਹਵਾਲੇ ਤੇ ਫਿੱਟ ਆਉਂਦਾ ਹੈ। "خود ہی ہیں ہم اپنے لیے باعث آزار، نہ دل ہوتا نہ دل آزاریاں ہوتیں۔" ਤੇ ਮਤਲਬ ਇਸ ਕਿਸਮ ਦਾ ਮਾਮਲਾ ਹੁੰਦਾ ਹੈ ਕਿ ਖੁਦ ਇੱਕ ਬੰਦਾ ਆਪਣੇ ਲਈ ਲਾਸ, ਨੁਕਸਾਨ ਦਾ ਬਾਇਸ ਬਣਦਾ ਹੈ। ਬਿਲਕੁਲ। ਜਿਵੇਂ ਇੱਕ ਹੋਰ ਉਰਦੂ ਦਾ ਸ਼ੇਰ ਹੈ ਕਿ "فصیلِ جسم سے نکلوں تو کچھ کر پاؤں"۔ ਯਾਨੀ ਕਿ ਆਪਣੇ ਜਿਸਮ ਦੀ ਮਤਲਬ ਕੈਦ ਵਿੱਚ, "فصیلِ جسم سے نکلوں تو کچھ کر پاؤں"، ਯਾਨੀ ਕਿ ਦੀਵਾਰ ਹਾਇਲ, ਫਸੀਲ ਦੀਵਾਰ ਨੂੰ ਆਂਹਦੇ ਨੇ, ਕੰਧ ਨੂੰ। "فصیلِ جسم سے نکلوں تو کچھ کر پاؤں، میرا وجود میرے راستے کا پتھر ہے۔"
ਓਏ, ਕਿਆ ਅੱਜ ਤਾਂ ਸਰ ਬੜੀ ਆਮਦ ਹੋ ਰਹੀ ਹੈ ਤੇ ਬੜਾ ਮਾਸ਼ਾਅੱਲਾ।
ਮਤਲਬ ਇਹ ਬੜਾ
ਇਹ ਵੇਖੋ ਜੀ, ਇਹ ਅਸਰਾਤ ਹੁੰਦੇ ਨੇ ਕਿ ਤੁਹਾਡੀ ਕੰਪਨੀ ਦੇ, ਡਾਕਟਰ ਸਾਹਿਬ ਦੀ ਵਜ੍ਹਾ ਤੋਂ, this is just because of him ਕਿ ਉਹਨਾਂ ਨੇ ਇੱਕ ਇੰਟੈਲੈਕਚੁਅਲ ਇੱਕ ਥੋੜ੍ਹਾ ਜਿਹਾ ਪੁਸ਼ ਦਿੱਤਾ ਹੈ, ਇੱਕ ਥੋੜ੍ਹਾ ਪਲੇਟਫਾਰਮ ਦਿੱਤਾ ਹੈ ਔਰ ਸਾਡੇ ਅੰਦਰ ਦਾ ਵੀ ਥੋੜ੍ਹਾ ਜਿਹਾ ਇੰਟੈਲੈਕਚੁਅਲ ਬੰਦਾ ਸਾਫਟਵੇਅਰ ਹੋ ਗਿਆ।
ਸਾਡਾ ਸਾਫਟਵੇਅਰ ਐਕਟਿਵ ਹੋ ਗਿਆ। ਅੱਛਾ ਜੀ, ਸਟਾਰਟ ਕਰਨੇ ਆਂ।
ਦੋਨੋਂ ਸਹੀ ਨੇ।
ਹਾਂਜੀ।
ਕਮਾਲ ਦੀ ਐਗਜ਼ਾਮਪਲ ਦਿੱਤੀ ਤੁਸੀਂ ਭਾਜੀ।
ਸੋ ਇੱਦਾਂ ਦੀਆਂ ਮੇਰੇ ਕੋਲ ਬਹੁਤ ਸਾਰੀਆਂ ਨੇ ਕਲੈਕਟ ਕੀਤੀਆਂ ਹੋਈਆਂ। ਮੈਂ ਜੇ ਕਹੂੰਗਾ ਸਾਰੀਆਂ ਕਿਸੇ ਦਿਨ ਪੜ੍ਹ ਲੂੰਗਾ, ਮਤਲਬ this is not the right time.
ਬਹੁਤ ਬਿਊਟੀਫੁਲ। ਜਿਹੜਾ ਕਰੈਕਟਰ ਤੁਸੀਂ ਪਲੇ ਕਰ ਰਹੇ ਹੋ, ਉਹ ਕਾਬਲੀਅਤ ਦੇ ਉੱਤੇ ਬਹੁਤ ਵੱਡਾ ਕੁਐਸਚਨ ਹੈ ਕਿ ਜੇ ਟੀਚ ਕਰਨ ਕੋਈ ਟੀਚਰ ਲੱਗ ਗਈ, ਹਾਲਾਂਕਿ ਮੈਂ ਟੀਚਰਸ ਦਾ ਬਹੁਤ ਰਿਗਾਰਡ ਕਰਦਾ, ਵਿਦ ਡਿਊ ਰਿਸਪੈਕਟ, ਬਟ ਆਹ ਮੈਂ ਬਹੁਤ ਦੇਖਿਆ ਕਿ ਜਿਹੜੇ ਕਾਬਲ ਨਹੀਂ ਹੈਗੇ ਉਹ ਵੀ ਉਸ ਪੋਜੀਸ਼ਨ ਤੇ ਬਹਿ ਕੇ ਔਰ ਉਹ ਫਟੂਰੇ ਖਰਾਬ ਹੀ ਕਰ ਰਹੇ ਆ ਫਿਰ ਫਿਊਚਰ ਜਿਹੜਾ ਹੈ ਨਾ।
ਜੀ, ਜੀ।
ਤਾਂ ਤੁਸੀਂ ਪਰਸਨਲੀ ਇਹਦੇ ਨਾਲ ਕਿੰਨਾ ਕੁ ਰਿਲੇਟ ਕਰਦੇ ਹੋ ਕਿ ਤੁਸੀਂ ਯੂਵ ਸੀਨ ਕਿ ਵਾਕਈ ਇਸ ਤਰ੍ਹਾਂ ਦੇ ਟੀਚਰਸ ਐਗਜ਼ਿਸਟ ਕਰ ਰਹੇ ਆ?
ਨਹੀਂ ਸਰ, ਮੈਂ ਇੱਦਾਂ ਤਾਂ ਉਹ ਵਾਲੇ ਟੀਚਰਸ ਤਾਂ ਨਹੀਂ ਦੇਖੇ ਕਿ ਜਿਹੜੇ ਡਿਜ਼ਰਵ ਨਹੀਂ ਸੀ ਕਰਦੇ ਉਹ ਟੀਚਰ ਬਣੇ ਹੋਏ ਨੇ। ਪਰਸਨਲ ਲਾਈਫ 'ਚ ਤਾਂ ਨਹੀਂ ਦੇਖੇ, ਬਟ ਆਮ ਸ਼ੋਰ ਐਗਜ਼ਿਸਟ ਤਾਂ ਕਰਦੇ ਹੋਣਗੇ, ਕਿਉਂਕਿ ਜਗਦੀਪ ਜਿਨ੍ਹਾਂ ਨੇ ਮੂਵੀ ਲਿਖੀ ਆ, ਉਹਨਾਂ ਦੇ ਫਾਦਰ ਟੀਚਰ ਸੀ ਤੇ ਉਹਨਾਂ ਨੇ ਸਕੂਲ ਲਾਈਫ ਬਹੁਤ ਕਲੋਜ਼ਲੀ ਦੇਖੀ ਆ।
ਓਕੇ।
ਤਾਂ ਆਮ ਸ਼ੋਰ, ਔਰ ਐਂਡ ਜਦੋਂ ਵੀ ਮੈਂ ਉਹਨਾਂ ਕੋਈ ਵੀ, ਜਦੋਂ ਆਪਣਾ ਸੀਨ ਹੁੰਦਾ ਸੀ, ਕੋਈ ਵੀ ਇੰਸਟੈਂਸ ਸੀ, ਤਾਂ ਮੈਂ ਹਮੇਸ਼ਾ ਜਗਦੀਪ ਤੋਂ ਪੁੱਛਦੀ ਸੀ ਵੀ ਜਗਦੀਪ, ਇਹ ਹੋ ਸਕਦਾ ਜਾਂ ਇਹ? ਕਹਿੰਦਾ ਹਾਂ, ਵੀ ਮੈਂ ਸਾਰਾ ਕੁਝ ਦੇਖਿਆ ਹੋਇਆ। ਸੋ ਕਹਿੰਦਾ ਕਿ ਮੂਵੀ 'ਚ ਆਪਣੇ ਇੱਕ ਵੀ ਸੀਨ ਇਹੋ ਜਿਹਾ ਨਹੀਂ ਆ ਜਿਹੜਾ ਰਿਐਲਿਟੀ 'ਚ ਨਹੀਂ ਹੋ ਸਕਦਾ ਜਾਂ ਨਹੀਂ ਹੋਇਆ।
So I'm sure sir we exist ਤਾਂ ਕਰਦੇ ਨੇ, ਉਹ ਲਾਇਨ ਹੀ ਪੜ੍ਹਾਈ ਗਏ।
ਤਾਂ ਉਹ ਇੰਨੇ ਸਾਲ ਲਾਇਨ ਹੀ ਪੜ੍ਹਾਈ ਗਏ ਉਹ ਵੀ ਉਹ ਲਾਇਨ ਨਹੀਂ ਹੈਗਾ ਉਹ ਦੱਸ।
ਐਂਡ ਇਹਨੇ ਬਹੁਤ ਹੈਰਾਨੀ ਵਾਲੀ ਗੱਲ ਆ ਕਿ ਜਦੋਂ ਆਪਾਂ ਸ਼ੂਟ ਸਾਡਾ 3-4 ਦਿਨ ਹੀ ਹੋਏ ਸੀ ਸ਼ੁਰੂ ਹੋਏ ਨੂੰ, ਤੇ ਇੱਕ ਅਖਬਾਰ 'ਚ ਇੱਕ ਆਰਟੀਕਲ ਸਾਨੂੰ ਕਿਸੇ ਨੇ ਭੇਜਿਆ ਟੀਮ 'ਚੋਂ ਹੀ, ਜਿਹ 'ਚ ਲਿਖਿਆ ਹੋਇਆ ਸੀ ਕਿ ਇੰਨੇ 233, ਪਤਾ ਨਹੀਂ 200 ਕੁਛ ਟੀਚਰਸ ਅਪਾਇੰਟ ਹੋਏ ਇੰਗਲਿਸ਼ ਦੇ, ਜਿਨ੍ਹਾਂ ਦਾ ਸਬਜੈਕਟ ਕਦੀ ਇੰਗਲਿਸ਼ ਰਿਹਾ ਹੀ ਨਹੀਂ। ਸੋ ਬਿਲਕੁਲ similar ਉਹ
What a tragic.
ਬਹੁਤ ਸਾਰੀਆਂ ਵੀਡੀਓਜ਼ ਵੀ ਆਉਂਦੀਆਂ, ਖੈਰ ਪੰਜਾਬ ਤੋਂ ਤਾਂ ਮੈਂ ਨਹੀਂ ਦੇਖੀਆਂ, ਪਰ ਪੰਜਾਬ ਤੋਂ ਬਾਹਰੋਂ ਬਹੁਤ ਸਾਰੀਆਂ ਵੀਡੀਓਜ਼ ਆਈਆਂ ਜਿੱਥੇ ਲਾਈਵ ਟੀਚਰਸ ਨੂੰ ਜਾ ਕੇ ਜਦੋਂ ਕੁਐਸਚਨ ਕੀਤੇ ਗਏ ਔਰ ਉਹ ਬਿਲਕੁਲ ਗਲਤ ਪੜ੍ਹਾਇਆ ਜਾ ਰਿਹਾ ਸੀਗਾ।
ਬਹੁਤ। ਹਾਂਜੀ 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 ਕਈ ਜਗ੍ਹਾ ਤੋਂ ਆਉਂਦੀਆਂ ਨੇ। ਹਾਂ, ਕਈ ਜਗ੍ਹਾ ਤੋਂ ਆਉਂਦੀਆਂ ਨੇ। ਹਾਂਜੀ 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 ਹਾਂਜੀ, ਹੁੰਦਾ।
ਤਾਂ ਕੀ ਇਹ ਐਜੂਕੇਸ਼ਨ ਸਿਸਟਮ ਨੂੰ ਤਬਦੀਲ ਕਰਨ ਦਾ ਵੀ ਇੱਕ ਥਾਟ ਹੈ ਭਾਜੀ?
ਹਾਂ, I don't know system ਦੀ ਤਬਦੀਲੀ ਕਿਹਨੂੰ ਕਹਿੰਦੇ ਆ। ਮੈਂ ਆਲਟਰੇਸ਼ਨ 'ਚ ਜ਼ਿਆਦਾ ਮੇਰਾ ਬਲੀਫ ਆ ਬਦਲਣ ਨਾਲੋਂ। ਜਿੱਦਾਂ ਮੈਂ ਫਿਰ ਤੁਹਾਨੂੰ ਕਿਹਾ ਕਿ ਆਪਣੀ ਆਪਣੀ ਲਾਈਕਿੰਗ ਤੇ ਟੇਕਿੰਗ ਆ। ਜਿੱਦਾਂ ਮੈਨੂੰ ਰੈਨੋਵੇਸ਼ਨ ਜ਼ਿਆਦਾ ਅਟਰੈਕਟ ਕਰਦੀਆਂ ਕੰਸਟਰਕਸ਼ਨ ਨਾਲੋਂ।
ਵਾਹ
ਮੈਂ ਕਦੀ ਵੀ ਜ਼ਿੰਦਗੀ 'ਚ ਬਣਿਆ ਘਰ ਲਊਂਗਾ ਤੇ ਉਹਨੂੰ ਸਵਾਰੂੰਗਾ, ਆਪ ਨਹੀਂ ਬਣਾਉਂਗਾ।
ਵਾਹ, ਕੀ ਬਾਤ।
ਮੈਨੂੰ ਬੰਦਿਸ਼ਾਂ ਜਿਹੀਆਂ ਚੰਗੀਆਂ ਲੱਗਦੀਆਂ ਨੇ, ਪਤਾ ਨਹੀਂ ਕਿਉਂ। ਤੇ ਸੋ ਇਹਦੇ 'ਚ ਵੀ ਇਹੀ ਆ ਕਿ ਸਿਸਟਮ ਸਾਰਾ ਬਦਲਣ ਦੀ ਮੇਰਾ ਖਿਆਲ ਨਾ ਤਾਂ ਲੋੜ ਆ, ਆਲਟਰੇਸ਼ਨਸ ਦੀ ਜ਼ਰੂਰਤ ਆ।
ਮੋਡੀਫਿਕੇਸ਼ਨ
ਤਾਂ ਉਹ ਆਲਟਰੇਸ਼ਨ ਟਾਈਮ ਟੂ ਟਾਈਮ ਤਬਦੀਲ ਹੁੰਦੀਆਂ ਰਹਿੰਦੀਆਂ।
ਹਾਂਜੀ, ਉਹ ਐਡ ਔਨ
ਜਿਸ ਐਰਾ 'ਚ ਅਸੀਂ ਜੀ ਰਹੇ ਹਾਂ, ਉਸ ਐਰਾ ਦੇ ਮੁਤਾਬਿਕ ਉਹਨੂੰ ਉਸ ਤਰ੍ਹਾਂ
ਉੱਦਾਂ ਉੱਦਾਂ ਹੋਈ।
ਹੋਣਾ ਚਾਹੀਦਾ।
ਦੀ ਕਰ ਲਓ।
ਹਾਂਜੀ।
ਹਾਂਜੀ, ਹੁਣ ਜਿੱਦਾਂ ਮੈਂ ਤੁਹਾਨੂੰ ਛੋਟੀ ਜਿਹੀ ਐਗਜ਼ਾਮਪਲ ਦਿੰਦਾ, ਸੌਰੀ, ਕਈ ਵਾਰੀ ਮੈਂ ਆਫ the track ਹੋ ਸਕਦਾ।
No, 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 that's okay.
ਸਾਡੇ ਘਰ ਇੱਥੇ ਚੰਡੀਗੜ੍ਹ ਨਾ ਕੋਈ ਗਵਾਂਢ ਚੋਂ ਕੋਈ ਬਜ਼ੁਰਗ ਆ ਕੇ ਬੈਠੇ ਸਾਡੇ ਉਹਦੇ 'ਚ, ਪਾਰਕ 'ਚ, ਗਾਰਡਨ 'ਚ। ਡੈਡੀ ਨਾਲ ਗੱਲਾਂ ਗੁੱਲਾਂ ਕਰਦੇ ਸੀ। ਉਹ ਜਰਸੀ ਰਹਿੰਦੇ ਸੀ, ਨਿਊ ਜਰਸੀ। ਔਰ ਉਹ ਥੋੜ੍ਹੇ ਜਿਹੇ, ਚਲੋ ਵੈਸੇ ਤਾਂ ਪਲੈਜ਼ੈਂਟ ਗੱਲਾਂ ਹੀ ਕਰ ਰਹੇ ਸੀਗੇ, ਪਰ ਮੈਨੂੰ ਬਾਅਦ 'ਚ ਪਤਾ ਲੱਗਿਆ ਕਿ ਉਹ US ਤੋਂ ਹੁਣੇ ਹੀ ਇੱਕਦਮ ਹੀ ਆਏ ਆ, ਕਿਉਂਕਿ ਉਹਨਾਂ ਦੇ ਘਰ ਦੇ ਕਿਸੇ ਬੱਚੇ ਨੇ ਉੱਥੇ ਦੀ ਕਿਸੇ ਹੋਰ ਰੇਸ ਦੇ ਬੱਚੇ ਨਾਲ ਵਿਆਹ ਕਰਾ ਲਿਆ, ਕਿਸੇ ਪੋਤੇ ਪੋਤੀ ਨੇ, ਹਨਾ, not to be mentioned and all.
ਜੀ,
ਹੁਣ ਜਿਹੜਾ ਸਾਡਾ ਪਿਛੋਕੜ ਆ, ਵਿਰਾਸਤ ਆ, ਸੱਭਿਆਚਾਰ ਆ, ਉਹਨਾਂ ਨੂੰ ਇਹ ਗੱਲ ਅਡਾਪਟ ਕਰਨੀ, ਅਡਾਪਟ ਕਰਨੀ, ਹਜ਼ਮ ਕਰਨੀ, ਪਚਾਉਣੀ, ਮੰਨਣੀ ਬੜੀ ਔਖੀ ਹੈ।
ਬਹੁਤ ਔਖੀ।
ਉਹਨਾਂ ਦਾ ਲੱਗਦਾ ਕਿ ਸਾਡਾ ਮੁੰਡਾ ਜੱਟਾਂ ਦਾ ਜੱਟਾਂ ਦੀ ਕੁੜੀ ਨਾਲ ਵਿਆਹ ਕਰੇ, ਸਾਡੀ ਕੁੜੀ ਫਲਾਣੇ ਦੀ ਫਲਾਣੇ ਦੇ ਵਿਆਹ ਕਰੇ, ਠੀਕ ਹੈ। ਹੁਣ ਜੇ ਤੁਸੀਂ ਕਹੋ ਵੀ ਉਹ ਗਲਤ ਨੇ, ਨਹੀਂ, ਕਿਉਂਕਿ ਉਹ ਜਿਸ ਜਿਸ ਦੁਨੀਆ 'ਚ ਰਹੇ ਆ।
ਮਤਲਬ ਆਪਣੀ ਆਪਣੀ ਸੁਸਾਇਟੀ ਹੁੰਦੀ ਆ ਔਰ ਆਪਣਾ ਆਪਣਾ ਸੁਸਾਇਟੀ ਦੇ ਮੁਤਾਬਕ ਮਾਹੌਲ ਹੁੰਦਾ।
ਬਿਲਕੁਲ।
ਇਹ ਬੜੀ ਚੀਜ਼ ਮੈਟਰ ਕਰਦੀ ਆ। ਔਰ ਜਿਹੜੀ ਇਹਨਾਂ ਗੱਲ ਕੀਤੀ, ਅੱਛਾ ਮੈਂ ਨਾ ਯਕੀਨ ਕਰੋ ਜਦੋਂ ਵੀ ਇਹਨਾਂ ਨੂੰ Satinder Sartaaj ਸਾਹਿਬ ਨੂੰ ਵੇਖਦਾ ਨਾ, ਤੇ ਮੈਨੂੰ ਇਹਨਾਂ ਦਾ ਫੇਸ ਬੜਾ ਫਰੈਂਡਲੀ ਲੱਗਦਾ ਕਿ ਮਤਲਬ ਕਿ ਇੰਨੇ ਡਾਊਨ ਟੂ ਅਰਥ ਨੇ ਕਿ ਮਤਲਬ ਮੈਨੂੰ ਲੱਗਦਾ ਕਿ ਅਗਰ ਮੈਂ ਵੀ ਗੱਲ ਕਰਾਂਗਾ ਤਾਂ ਮੇਰੀ ਵੀ ਗੱਲ ਸੁਣ ਲੈਣਗੇ।
ਹੋ ਸਕਦਾ ਸਾਡੀ ਗੱਲ ਇਸੇ ਮੀਡੀਅਮ ਦੇ ਥਰੂ ਪਹੁੰਚ ਵੀ ਜਾਵੇ।
ਅੱਛਾ, ਤੁਹਾਨੂੰ ਕੀ ਲੱਗਦਾ? ਮਤਲਬ ਮੈਨੂੰ ਤੇ ਮੇਰੀ ਫੀਲਿੰਗ, ਮੇਰੀ ਨੈਚੁਰਲ ਜਿਹੜੀ ਫੀਲਿੰਗ ਮੈਨੂੰ ਆਉਂਦੀ ਹੈ, ਵਾਈਬਸ ਆਉਂਦੀਆਂ ਨਾ, ਕਿ ਇਤਨੇ ਜ਼ਿਆਦਾ ਮਤਲਬ ਇਹਨਾਂ ਦਾ ਫੇਸ ਐਸਾ ਹੈ ਵੇ, ਬੜੇ ਜੈਨਰਸ ਲੱਗਦੇ ਨੇ ਸ਼ਕਲੋਂ ਵੀ, ਕਿ ਅਸੀਂ ਇਹਨਾਂ ਨੂੰ ਮੁਖਾਤਬ ਹੋਈਏ ਜਾਂ ਇਹਨਾਂ ਨਾਲ ਗੁਫ਼ਤਗੂ ਬਾਹਮ ਕਰਨ ਦੀ ਕੋਸ਼ਿਸ਼ ਕਰੀਏ ਤੇ ਸ਼ਾਇਦ ਸਾਡੀ ਵੀ ਗੱਲ ਸੁਣ ਲੈਣ।
ਬਿਲਕੁਲ ਜੀ।
ਇਸ ਤਰ੍ਹਾਂ ਮਤਲਬ ਮੈਨੂੰ ਉਹਨਾਂ ਦਾ ਇੰਨੀ ਮਤਲਬ ਫਰੈਂਡਲੀ ਫੇਸ ਮੈਂ ਘੱਟ ਲੋਕਾਂ ਦਾ ਵੇਖਿਆ ਔਰ ਇਤਨਾ ਕੂਲ ਐਂਡ ਕਾਮ, ਇਤਨੀ ਚਿਹਰੇ ਤੇ ਜਦੋਂ ਅਸੀਂ ਖੁਸ਼ੀ ਮੈਂ ਵੇਖਣਾ ਨਾ ਕਿਸੇ ਦੇ, ਤੇ ਮੈਂ ਨਾ ਵੀ ਖੁਸ਼ੀ ਕਿਵੇਂ ਆਈ ਹੋਏਗੀ।
ਬਿਲਕੁਲ ਸਰ, ਇੰਤਹਾਈ ਸੌਫਟ ਸਪੋਕਨ ਔਰ ਫਰੈਂਡਲੀ, ਔਰ ਮੈਨੂੰ ਤਾਂ ਯਕੀਨ ਕਰੋ ਐਵੇਂ ਲੱਗਦਾ ਕਿ ਅਗਰ ਇਹਨਾਂ ਨਾਲ ਕਿਸੇ ਐਕੈਡੈਮਿਕਸ ਤੇ ਗੱਲ ਬੰਦਾ ਕਰੇ ਤੇ he can be a good mentor। ਮਤਲਬ ਉਹਨਾਂ ਦੇ ਜਿਸ ਤਰ੍ਹਾਂ ਗੱਲ ਕਰਦੇ ਨੇ, ਬਿਲਕੁਲ, ਔਰ ਉਹਨਾਂ ਦੀ ਵੇਖੋ ਕਿ ਐਜੂਕੇਸ਼ਨ ਦੇ ਹਵਾਲੇ ਜਿਵੇਂ ਗੱਲਾਂ ਕੀਤੀਆਂ ਨੇ, ਮਤਲਬ he is not just musician, ਮਤਲਬ ਔਰ ਕਮਾਲ ਇੱਕ ਮਤਲਬ ਹਿਊਮਨ ਬੀਇੰਗ ਔਰ ਉਹਦੇ ਨਾਲ ਟੀਚਰ, ਔਰ ਉਹ ਤੋਂ ਬਾਅਦ ਉਹਨਾਂ ਦਾ ਪਰਸਪੈਕਟਿਵ ਕਿੰਨੇ ਕਲੀਅਰ ਨੇ, ਆਈਡੀਆਜ਼ ਉਹਨਾਂ ਦੇ ਕਿੰਨੇ ਸੋਸਾਇਟੀ ਬਾਰੇ, ਐਜੂਕੇਸ਼ਨ ਬਾਰੇ।
ਬੜੀ ਅਸੈਸਮੈਂਟ ਹੈ ਉਹਨਾਂ ਦੀ।
ਸੋ ਸਲੂਟ ਹੋ ਗਿਆ ਸਰ।
ਹਾਂ ਜੀ, ਬਿਲਕੁਲ ਬਿਲਕੁਲ, ਬਹੁਤ ਜ਼ਿਆਦਾ ਸੈਲੂਟ ਉਹਨਾਂ ਨੂੰ। ਔਰ ਅੱਜ ਅਸੀਂ ਇਹਨਾਂ ਦਾ ਇੰਟਰਵਿਊ ਇਸ ਲਈ ਲਾਇਆ ਤਾਂ ਕਿ ਮਤਲਬ ਨਾ ਕੁਝ ਐਜੂਕੇਸ਼ਨ ਦੇ ਬਾਰੇ ਗੱਲ ਹੋ ਜਾਏ, ਕੁਝ ਉਹਨਾਂ ਦੀ ਮਿਊਜ਼ਿਕ ਓਰੀਐਂਟਡ ਚੀਜ਼ਾਂ ਨੇ, ਕੁਝ ਵੈਸੇ ਨੇ, ਉਹਨਾਂ ਦੇ ਥਾਟਸ ਜਿਹੜੇ ਨੇ ਉਹ ਮਤਲਬ ਮੁਖ਼ਤਲਿਫ ਡਾਈਵਰਸ ਕਿਸਮ ਦੀ ਗੱਲਾਂ ਸਾਨੂੰ ਤੁਹਾਡੇ ਸਾਹਮਣੇ ਲੈ ਕੇ ਆਉਣੀਆਂ। ਸਾਨੂੰ ਬਹੁਤ ਜ਼ਿਆਦਾ ਲਾਈਕ ਅਸੀਂ ਉਹਨਾਂ ਨੂੰ ਕਰਨੇ ਆ, ਇਸ ਲਈ Satinder Sartaaj ਸਾਹਿਬ ਨੂੰ ਫਿਰ ਫਿਰ ਦੇਖਾਂਗੇ ਤੇ ਇਹਨਾਂ ਦਾ ਜਿਹੜਾ ਪਾਰਟ 2 ਹੈ ਕੋਸ਼ਿਸ਼ ਕਰਾਂਗੇ ਚਲਾਉਣ ਦੀ। ਕੋਈ ਦੋਸਤਾਂ ਦੀ ਫਰਮਾਇਸ਼ ਹੈ ਸੀ ਪਾਰਟ 2 ਵੀ, ਫਿਲਹਾਲ ਪਾਰਟ 1 ਅਸੀਂ ਤੁਹਾਡੇ ਨਾਲ ਸ਼ੇਅਰ ਕੀਤਾ। ਤੇ ਤੁਹਾਨੂੰ ਕੈਸਾ ਲੱਗਾ ਆਪਣਾ ਲਾਈਕ, ਸ਼ੇਅਰ ਕਰਕੇ, ਰਿਵਿਊ ਦੇ ਕੇ ਆਪਣਾ ਦੱਸ ਦੇਣਾ ਤੇ ਚੈਨਲ ਸਬਸਕ੍ਰਾਈਬ ਕਰ ਦੇਣਾ। ਚੜ੍ਹਦੀ ਕਲਾ ਰਹੋ, ਸਤਿ ਸ਼੍ਰੀ ਅਕਾਲ।